ਗੁਰਪ੍ਰੀਤ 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 ਕੀ ਹੋਇਆ ਅੱਜ ਕੱਲ੍ਹ ਗਵਾਚੀ ਗਵਾਚੀ ਰਹਿੰਦੀ ਮੈਂ ਤੈਂ ਕਹਿਣਾ ਟੀ-ਸ਼ਰਟ ਟੀ-ਸ਼ਰਟ ਕਿੱਥੇ ਮੇਰੀ?
ਹਾਂਜੀ। ਅੱਛਾ ਟੀ-ਸ਼ਰਟ ਚਾਹੀਦੀ ਤੁਹਾਨੂੰ?
ਆਹੋ।
ਯਾਰ ਉੱਥੇ ਪਈ ਅਲਮਾਰੀ ਵਿੱਚ ਹੋਰ ਕਿੱਥੇ ਜਾਣੀ ਤੁਹਾਡੀ ਟੀ-ਸ਼ਰਟ? ਕੋਈ ਉਹਨੂੰ ਪੈਰ ਥੋੜੀ ਨਾ ਲੱਗ ਗਏ।
ਮੈਨੂੰ ਇਹ ਦੱਸ ਪਹਿਲਾਂ ਤੂੰ ਗਵਾਚੀ ਗਵਾਚੀ ਕਿਉਂ ਕਰੀ ਨਹੀਂ ਆ ਚੁੱਪ ਚੁੱਪ ਜੀ ਅੱਜ ਕੱਲ੍ਹ ਟੈਨਸ਼ਨ ਜੀ ਚ।
ਗ- ਉਹ ਯਾਰ ਹੁੰਦੇ ਆ, ਆਪਣੀਆਂ ਕਈ ਗੱਲਾਂ ਹੁੰਦੀਆਂ ਹਰ ਗੱਲ ਥੋੜੀ ਤੁਹਾਨੂੰ ਨਾਲ ਦੱਸੀ ਜਾਂਦੀ ਹੈ।
ਆਪਣੀਆਂ ਤੇ ਮੇਰੇ ਨਾਲ ਕੋਈ ਸ਼ੇਅਰ ਕਰ ਗੱਲ ਕੀ ਗੱਲ ਕਾਹਦੀ ਟੈਨਸ਼ਨ ਤੈਨੂੰ?
ਹੁੰਦੀਆਂ ਕਈ ਆਪਣੀਆਂ ਜਨਾਨੀਆਂ ਦੀ ਗੱਲਾਂ ਹੁੰਦੀਆਂ ਸਾਰੀਆਂ ਗੱਲਾਂ ਥੋੜੀ ਆਦਮੀ ਨੂੰ ਦੱਸੀ ਜਾਣੀਆਂ। ਆਹ
ਤਾਂ ਆਦਮੀ ਨੂੰ ਦੱਸਣੀ ਤੇ ਕਿਹਨੂੰ ਦੱਸਣੀ ਆਈ
ਜ਼ਰੂਰੀ ਨਹੀਂ ਹੁੰਦਾ। ਬੋਲੋ ਕੀ?
ਉਹ ਮੇਰੀ ਟੀ-ਸ਼ਰਟ ਕਾ ਦੱਸ ਮੈਨੂੰ ਕਿੱਥੇ ਆ?
ਟੀ-ਸ਼ਰਟ ਨਾ ਅਲਮਾਰੀ 'ਚ ਮੈਂ ਪ੍ਰੈਸ ਕਰਾ ਕੇ ਉੱਥੇ ਹੀ ਟੰਗੀ ਹੈ ਹੈਂਗਰ 'ਚ।
ਉੱਥੇ ਮੈਂ ਸਾਰੀ ਲੰਬਾਰੀ ਫੋਲ ਮਾਰੀ ਮੈਨੂੰ ਲੱਭੀ ਨਹੀਂ ਆ।
ਪਤਾ ਨਹੀਂ ਤੁਸੀਂ ਕਿਵੇਂ ਦੇਖਦੇ ਹੋ। ਸਾਹਮਣੇ ਚੀਜ਼ ਪਈ ਤੁਹਾਨੂੰ ਨਜ਼ਰ ਨਹੀਂ ਆਉਂਦੀ।
ਕੀ ਵੇਖਦਾ ਮੈਂ ਅੱਖਾਂ ਨਾਲ ਵੇਖਦਾ ਆਪਣੀਆਂ ਅੱਖਾਂ ਨਹੀਂ
ਅੱਖਾਂ ਨਾਲ ਮੇਰੀ ਅੱਖਾਂ ਨਾਲ ਜਾ ਕੇ ਫਿਰ ਵੇਖੋ ਉੱਥੇ ਪਈ ਹੈ।
ਲੈ ਫੜਾ ਕੱਢ ਕੇ ਫੜਾ ਦੇ।
ਆਹ ਕੱਢ ਕੇ ਫੜਾ ਦੇ ਉੱਥੇ ਪਈ ਹੈ ਤਰੀਕੇ ਨਾਲ ਵੇਖੋ।
ਪਤਾ ਨਹੀਂ ਕਿੱਥੇ ਕਿੱਥੇ ਗੁੰਮ ਕਰ ਦਿੰਦੀ ਕੱਪੜੇ।
ਤੇ ਮੇਰੀ ਗੱਲ ਸੁਣੋ ਕੰਮ ਤੇ ਚੱਲੇ ਹੋ?
ਹਾਂ ਦੱਸ। ਨਹੀਂ ਮੈਂ ਦੋ ਤਿੰਨ ਘੰਟੇ ਲੇਟ ਹੀ ਜਾਣਾ ਅੱਜ ਵਿਹਲਾ ਹੀ ਆ।
ਕਿਉਂ? ਅੱਜ ਕਿਉਂ ਵਿਹਲੇ ਹੋ?
ਅੱਜ ਥੋੜਾ ਕੰਮ ਮੈਨੂੰ ਬਾਜ਼ਾਰ ਦਾ ਮੈਂ ਨਾ ਦਸ ਮਿੰਟ ਘਰੇ ਹੀ ਅੱਜ। ਉਹ ਬੰਦੇ ਨੇ ਆਉਣਾ ਕਿਸੇ ਨੇ ਉਹਦੇ ਨਾਲ ਜਾਣਾ ਮੈਂ।
ਅੱਛਾ ਦੋ ਤਿੰਨ ਘੰਟੇ ਘਰੇ ਹੀ ਹੋ?
ਹੂੰ। ਤੇ ਤੈਨੂੰ ਕਾਹਦੀ ਫਿਕਰ ਪੈ ਗਈ ਆ?
ਚਲੋ ਫਿਕਰ ਨਹੀਂ ਮੈਂ ਵੈਸੇ ਪੁੱਛਿਆ ਮੈਂ ਕਿਹਾ ਚਲੋ ਕੰਮ ਤੇ ਜਾਓ ਮੇਰਾ ਕੰਮ ਜਲਦੀ ਮੁੱਕੇ।
ਕਿਉਂ? ਮੈਂ ਨਿਆਣਾ ਵੀ ਮੈਂ ਖਲਾਰਾ ਪਾਉਣ ਡਿਆ ਵਾਂ।
ਔਰ ਜਿੰਨੀ ਦੇਰ ਆਦਮੀ ਘਰ ਹੋਣ ਖਲੇਰਾ ਪੈਂਦਾ ਹੀ ਰਹਿੰਦਾ ਵੇ।
ਮੈਂ ਦੋ ਤਿੰਨ ਘੰਟੇ ਗਿਆ ਤੇ ਤੈਨੂੰ ਟੈਨਸ਼ਨ ਹੀ ਪੈ ਗਈ ਆ। ਉਹ ਤੇ ਤੈਨੂੰ ਮੈਂ ਪੁੱਛਣ ਡਿਆ ਵਾਂ ਵੀ ਗਵਾਚੀ ਗਵਾਚੀ ਰਹਿੰਦੀ ਅੱਜ ਕੱਲ੍ਹ।
ਮੈਨੂੰ ਕੋਈ ਟੈਨਸ਼ਨ ਮੈਨੂੰ ਕਾਹਦੀ ਓਏ ਮੈਂ ਯਾਰ ਮੈਨੂੰ ਕਾਹਦੀ ਟੈਨਸ਼ਨ ਹੋਣੀ? ਮੈਂ ਵੈਸੇ ਕਿਹਾ ਮੈਂ ਕਿਹਾ ਚਲੋ ਮੈਂ ਜਲਦੀ ਕੰਮ ਕਰਕੇ ਵਿਹਲੀ ਹੋਵਾਂ ਅੱਜ ਮੇਡ ਨੇ ਨਹੀਂ ਨਾ ਆਉਣਾ ਤਾਂ ਕਰਕੇ।
ਚੱਲ ਮੇਰੀ ਟੀ-ਸ਼ਰਟ ਉੱਥੇ ਆ।
ਹਾਂ ਉੱਥੇ ਹੀ ਉੱਥੇ ਵੇਖ ਲਈ। ਅੱਜ ਤੇ ਸੋਨੂੰ ਵੀ ਘਰ ਹੈ ਉੱਤੋਂ ਮੇਰਾ ਸਿਰ ਕਰੀ ਜਾਂਦਾ ਤੈਨੂੰ ਟੈਨਸ਼ਨ। ਉਹ ਭਲਾ ਮੈਨੂੰ ਕਾਹਦੀ ਟੈਨਸ਼ਨ? ਮੈਨੂੰ ਹੁਣ ਤੇ ਟੈਨਸ਼ਨ ਹੋ ਹੀ ਨਹੀਂ ਸਕਦੀ। ਹੁੰਦੀ ਹੀ ਟੈਨਸ਼ਨਾਂ ਪੈਸੇ ਨਾਲ। ਮੇਰੇ ਕੋਲ ਤੇ ਪੈਸਾ ਹੀ ਪੈਸਾ ਹੋਣਾ ਹੁਣ। ਮੈਂ ਨਾ ਇੱਕ ਕੰਮ ਕਰਦੀ ਹਾਂ, ਅੰਜੂ ਨੂੰ ਹੁਣੇ ਫੋਨ ਕਰਦੀ ਹਾਂ ਕਹਿੰਦੀ ਹਾਂ ਕਿ ਆਪਣੇ ਵਰਗੀਆਂ ਦੋ ਜਨਾਨੀਆਂ ਭਰੋਸੇ ਵਾਲੀਆਂ ਹੋਰ ਮੈਨੂੰ ਘਰ ਲੈ ਵੇ ਤੇ ਮੈਂ ਉਹਨੂੰ ਪੈਸੇ ਹੋਰ ਦੇ ਦਾਂਗੀ ਤੇ ਮੇਰੇ ਤੇ ਵਿਆਜ ਦੀ ਰਕਮ ਵੱਧੀ ਜਾਣੀ ਵੱਧੀ ਜਾਣੀ। ਤੇ ਵਧੀਆ ਇਹੀਓ ਕੰਮ ਮੇਰਾ ਵਧੀਆ ਚੱਲ ਪੈਣਾ ਹੈ। ਤੇ ਸੋਨੂੰ ਵੀ ਸੋਨੂੰ ਨੂੰ ਮੈਂ ਦੱਸਣਾ ਥੋੜੀ ਹੈ ਚੋਰੀ ਛਿਪੇ ਮੇਰੇ ਕਿੰਨੇ ਪੈਸੇ ਵੱਧ ਜਾਣੇ ਉਹਨੂੰ ਮੈਂ ਕੁਛ ਨਹੀਂ ਦੱਸਣਾ ਜਿੰਨਾ ਮਰਜ਼ੀ ਮੈਨੂੰ ਬਕਾਉਣ ਦੀ ਵੀ ਕੋਸ਼ਿਸ਼ ਕਰੇ ਮੈਂ ਤਾਂ ਵੀ ਇੱਕ ਗੱਲ ਨਹੀਂ ਮੂੰਹੋਂ ਫੁੱਟਣੀ। ਕਿਹਨੂੰ ਕਵਾਂ ਕਿਹਨੂੰ ਕਵਾਂ ਹੋਰ ਪੈਸੇ ਮੈਂ ਵਿਆਜ ਤੇ ਚੜਾਵਾਂ ਕਿਹਨੂੰ ਕਵਾਂ ਮੈਨੂੰ ਸਮਝ ਨਹੀਂ ਆਉਂਦੀ। ਉਹ ਮੀਨਾ ਹਾਏ ਮੀਨਾ ਉਹ ਤੇ ਇੰਨੀ ਅਮੀਰ ਹੈ ਉਹਦਾ ਕੰਮ ਵੀ ਤੇ ਸੁਨਿਆਰੇ ਦਾ ਹੈ। ਉਹਨੂੰ ਕਹਿੰਦੀ ਆ ਵਿਆਜ ਤੇ ਪੈਸੇ ਚੜਾਉਂਦੀ ਹੈ। ਹੋਰ ਪੈਸੇ ਮੇਰੇ ਵਿਆਹ ਜਾਊਗਾ ਮੇਰੀ ਰਕਮ ਵੀ ਕਿੰਨੀ ਵੱਧ ਜਾਣੀ ਹੈ। ਤੇ ਨਾ ਆਹ ਜਿਹੜਾ ਕਿੱਟੀਆਂ ਦਾ ਜੱਬ ਖਾਨਾ ਇਹ ਤੇ ਮੈਂ ਖਤਮ ਹੀ ਕਰ ਦੇਣਾ ਹੈ। ਕਿਉਂਕਿ ਕਦੀ ਕਿਸੇ ਦਾ ਫੋਨ ਆਉਂਦਾ ਕਦੀ ਕਿਸੇ ਦਾ ਫੋਨ ਆਉਂਦਾ ਕਮੇਟੀ ਨਹੀਂ ਦਿੱਤੀ ਮੈਡਮ ਤੁਸੀਂ। ਹੁਣ ਮੈਨੂੰ ਤੇ ਆਪ ਲਾਂਭੇ ਆ ਕੇ ਮੈਂ ਤੇ ਆਪ ਡਰ ਲੱਗਦਾ ਇਹ ਕੰਮ 'ਚ ਤੇ ਇਹ ਛੱਡ ਹੀ ਦੇਣਾ ਜੱਬ ਖਾਨਾ।
ਕੀ ਹੋ ਗਿਆ ਕਿ ਕੱਲੀ ਗੱਲਾਂ ਕਰੀ ਜੰਨੀ ਆ?
ਮੀਨਾ ਨੂੰ ਹੀ ਫੋਨ ਕਰ।
ਆਹ ਲੱਭ ਗਈ ਟੀ-ਸ਼ਰਟ ਮੇਰੀ। ਵਾਟੀ ਬੜੇ ਪਏ ਇਹਨੂੰ ਇਹ ਪਤਾ ਨੀ ਲੱਗਦਾ ਲੰਬਾਰੀ ਚੋਂ ਕੱਢੀ ਕਿ ਘੜੇ ਚੋਂ ਕੱਢੀ ਆ।
ਮੈਂ ਤੇ ਪ੍ਰੈਸ ਕੀਤੀ ਸੀ, ਵੱਟ ਕਿਵੇਂ ਪੈ ਗਈ ਪਤਾ ਨਹੀਂ ਲੱਗਾ।
ਤੇ ਵੱਟ ਕਿਹਨੇ ਪਾਤੀ ਵਿੱਚ? ਚੂਹੇ ਨੱਚਣ ਡੇ ਦੇ।
ਚੂਹੇ ਕਾਹਦੇ, ਤੁਸੀਂ ਆਪ ਇੱਕ ਕੱਪੜਾ ਕੱਢਦੇ ਹੋ, ਦੂਜਾ ਉੱਥੇ ਸੂਟ ਛੱਡਦੇ ਹੋ ਤੇ ਵੱਟ ਟੱਪੇ ਹੀ ਪੈਂਦੇ। ਮੈਂ ਕਿਹੜਾ ਇੱਥੇ ਵਿਹਲੀ ਬੈਠੀ ਰਹਿੰਦੀ ਹਾਂ, ਤੁਹਾਡਾ ਹੀ ਕੰਮ ਕਰਦੀ ਪਈ ਹਾਂ। ਤੁਸੀਂ ਤੇ ਹਾਂ ਘਰ ਦਾ ਨਹੀਂ, ਬਾਹਰ ਦੇ ਕੰਮ ਵੀ ਮੈਨੂੰ ਹੀ ਕਰਨੇ ਪੈਂਦੇ ਆ।
ਚੱਲ ਘਰ ਦਾ ਕੰਮ ਆਪ ਹੀ ਕਰਨਾ ਪੈਂਦਾ ਵਾ। ਨਾਲੇ ਕੱਲੀ ਕੀ ਗੱਲਾਂ ਕਰੀ ਜਾਣ ਡਈ ਦੱਸ।
ਕੱਲੀ ਗੱਲਾਂ ਕਰਦੀ ਪਈ ਸਾਂ। ਵੈਸੇ ਇੱਕ ਗੱਲ ਪੁੱਛਾਂ ਤੁਹਾਨੂੰ ਮੈਂ ਕਿ ਇਹ ਸਭ ਕੁਝ ਮੈਨੇਜ ਕਿਵੇਂ ਕਰਦੇ ਹੋ?
ਪੁੱਛ।
ਇਹ ਪੈਸੇ ਇੱਧਰੋਂ ਲਿਆ, ਉੱਧਰੋਂ ਲਿਆ, ਕਿਵੇਂ ਮੈਨੇਜ ਕਰਦੇ ਹੋ? ਪਤਾ ਤੇ ਲੱਗੇ ਨਾ।
ਤੂੰ ਚੁੱਪ ਕਰਕੇ ਨਾ ਅੰਬ ਖਾਈ ਜਾ, ਬੂਟੇ ਨਹੀਂ ਗਿਣੀ ਦਿੰਦੇ। ਬਸ ਨਜ਼ਾਰੇ ਲੈ ਤੂੰ ਬਸ। ਏਸੀ ਥੱਲੇ ਸਾਰੀ ਦਿਹਾੜੀ ਬੈਠੀ ਰਹਿੰਦੀ ਆ, ਹੈਂ।
ਹਾਂ,
ਆਪਾਂ ਸੋਹਣਾ ਬੜਾ ਘਰ ਬਣਾਇਆ ਵਾ, ਹੈਂ।
ਘਰ ਤੇ ਬਹੁਤ ਸੋਹਣਾ ਮੇਰਾ।
ਤੇ ਤੈਨੂੰ ਕੰਮ ਕਰਨ ਦੀ ਲੋੜ ਨਹੀਂ ਆ, ਬਾਜ਼ਾਰੋਂ ਖਾਣ ਪੀਣ ਆ ਜਾਂਦਾ ਵਾ, ਹੈਂ। ਹੋਰ ਤੈਨੂੰ ਕੀ ਚਾਹੀਦਾ ਵਾ? ਇਹ ਨਹੀਂ ਪੁੱਛੀ ਜਾਂਦਾ ਕਿੱਥੋਂ ਆਉਂਦੇ, ਕਿੱਦਾਂ ਆਉਂਦੇ, ਉਹ ਮੇਰੀ ਜ਼ਿੰਮੇਵਾਰੀ ਆ, ਹੈਂ।
ਹਾਂ, ਉਹ ਤੇ ਹੈ ਹੀ ਤੁਹਾਡੀ ਜ਼ਿੰਮੇਵਾਰੀ।
ਤੂੰ ਇਹ ਦੱਸ ਵੀ ਕਿਹੜੀ ਚੀਜ਼ ਆਪਣੇ ਘਰ ਨਹੀਂ ਹੈਗੀ, ਕਿਹੜੀ ਲਿਆਉਣੀ, ਕਿਹੜਾ ਸੂਟ ਸਵਾਉਣਾ, ਬਸ ਇਹ ਤੂੰ ਟੈਨਸ਼ਨ ਨਹੀਂ ਲੈਣੀ ਬਸ।
ਮੈਂ ਤੇ ਇਹੀ ਸੋਚਦੀ ਰਹਿੰਦੀ ਮੈਂ ਅੱਜ ਕਿੱਥੇ ਘੁੰਮਣ ਜਾਣਾ ਤੇ ਕੱਲ੍ਹ ਕਿੱਥੇ ਜਾਣਾ।
ਹਾਂ।
ਵੈਸੇ ਹਾਂ
ਹਾਂ, ਜਿੱਥੇ ਤੂੰ ਕਹੇਂਗੀ ਆਪਾਂ ਉੱਥੇ ਹੀ ਚੱਲ ਜਾਣਾ ਵਾ, ਪੈਸੇ ਵਾਧੂ ਆ, ਬਸ ਇਹ ਨਹੀਂ ਪੁੱਛਣਾ ਵੀ ਆਉਂਦੇ ਕਿੱਥੋਂ ਵਾ, ਠੀਕ ਹੈ ਨਾ?
ਠੀਕ ਹੈ, ਮੈਂ ਨਹੀਂ ਪੁੱਛਦੀ, ਮੈਨੂੰ ਕੀ ਹੈ, ਮੈਨੂੰ ਸਭ ਕੁਝ ਮਿਲ ਹੀ ਜਾਂਦਾ ਹੈ, ਹੋਰ ਮੈਨੂੰ ਕੀ ਚਾਹੀਦਾ ਹੈ? ਵੈਸੇ ਪੈਸੇ, ਹਾਂ ਪੈਸੇ ਤਾਂ ਹੁਣ ਬਥੇਰੇ ਜੋੜ ਲਏ ਤੁਸੀਂ, ਹੈਗੇ ਵੀ ਬਥੇਰੇ ਹੈ।
ਹਾਂ, ਫਿਰ ਇਹ ਚੀਜ਼ਾਂ ਨਹੀਂ ਪੁੱਛੀ ਜਾਂਦੀਆਂ। ਹਾਂ ਹਾਂ।
ਤੇ ਇੰਝ ਕਰੋ ਨਾ, ਗਰਮੀ ਕਿੰਨੀ ਇੱਥੇ, ਕਿਤੇ ਫੋਰਨ ਸ਼ੋਰਨ ਲੈ ਜਾਓ ਮੈਨੂੰ, ਫੋਰਨ ਹੀ ਘੁਮਾ ਲਿਆਓ।
ਲੈ, ਉੱਥੇ ਵੀ ਬੰਦੇ ਜਾਂਦੇ, ਫਿਰ ਕੀ ਹੋ ਗਿਆ? ਇਹ ਕਿਹੜੀ ਗੱਲ ਕਰਤੀ ਤੂੰ?
ਹੈਂ,
ਭਾਵੇਂ ਮੇਰੇ ਵੱਲੋਂ ਦੂਜੇ ਦਿਨ ਚੱਲ ਜਾ ਕਰ, ਚੌਥੇ ਦਿਨ ਚੱਲ ਜਾ ਕਰ।
ਲੈ ਜਾਓਗੇ?
ਲੈ, ਆਪਾਂ ਕਿ ਤੈਨੂੰ ਪਤਾ ਹੀ ਆਪਾਂ ਵਾਧੂ ਪੈਸੇ, ਗੱਲ ਸਾਰੀ ਪੈਸੇ ਦੀ ਆ।
ਖਰਚਾ ਬਥੇਰਾ ਹੋ ਜਾਣਾ, ਖਰਚਾ ਬਥੇਰਾ ਹੋ ਜਾਣਾ।
ਉਹ ਖਰਚੇ ਦੀ ਨਾ, ਅਸੀਂ ਕਿਹੜੀ ਕਈ ਵਾਹੁਣ ਦੀ ਉੱਥੇ, ਤੈਨੂੰ ਪਤਾ ਹੀ ਆ।
ਤੇ ਮੈਨੂੰ ਕੰਮ ਨਹੀਂ ਨਾ ਪਤਾ ਕੀ ਕਰਦੇ ਹੋ, ਕਿੰਜ ਮੈਨੇਜ ਕਰਦੇ ਹੋ, ਤਾਂ ਕਰਕੇ ਸੋਚਣਾ ਤੇ ਪੈਂਦਾ ਹੀ ਹੈ।
ਉਹ ਉਹ ਇਹ ਚੀਜ਼ਾਂ ਸੋਚੀ ਜਾਂਦੀਆਂ।
ਠੀਕ।
ਗੁਰਪ੍ਰੀਤ, ਤੂੰ ਇਹ ਨਾ ਸੋਚਿਆ ਕਰ ਕਿੱਥੋਂ ਪੈਸੇ ਆਉਣੇ, ਕਿੱਥੋਂ ਨਹੀਂ ਆਉਣੇ ਤੇ ਕਹਿਣੋਂ ਜਾਣੇ ਆ। ਇਹ ਕੰਮ ਹੈਗਾ ਦਿਮਾਗ ਵਾਲੇ ਬੰਦੇ ਦਾ, ਪੈਸਾ ਕਮਾਉਣਾ। ਅੱਜ ਕੱਲ੍ਹ ਲੋਕੀ ਜ਼ੋਰ ਨਾਲ ਨਹੀਂ ਕੰਮ ਕਰਦੇ, ਕਈ ਨਹੀਂ ਪਾਉਂਦੇ, ਦਿਮਾਗ ਨਾਲ ਚੱਲਦੇ ਸਾਰੇ ਸਿਸਟਮ, ਠੀਕ ਹੈ ਨਾ?
ਹੂੰ, ਸਹੀ ਸਹੀ
ਤੇ ਇਹ ਤੂੰ ਸੋਚੇ ਦਿਮਾਗ ਕਿਹਦਾ ਆਪਣੇ ਘਰ 'ਚ, ਜਿਵੇਂ ਮੈਂ ਪੈਸੇ ਲੈ ਕੇ ਆਉਣਾ ਵਾ, ਠੀਕ ਹੈ ਨਾ? ਤੇ ਤੇਰੇ ਕੋਲ ਨਹੀਂ ਹੈਗਾ, ਤੇ ਇਹ ਗੱਲ ਖਾਨੇ 'ਚ ਪਾ ਲਈ।
ਗੱਲ ਤੇ ਸਹੀ ਕਰਦੇ ਪਏ ਆ। ਕੰਮ ਤੇ ਪੈਸੇ ਕਮਾਉਣ ਵਾਲਾ ਦਿਮਾਗ ਵਾਲੇ ਬੰਦੇ ਦਾ ਹੀ ਕੰਮ ਹੈ। ਮਤਲਬ ਮੇਰੇ ਕੋਲ ਦਿਮਾਗ ਨਹੀਂ ਹੈਗਾ? ਸੋਨੂ,
ਕਿੱਦਾਂ ਵੱਟ ਪਾਏ ਆ, ਹੂੰ।
ਤੁਸੀਂ ਮੈਨੂੰ ਕੀ ਕਹਿ ਕੇ ਆਏ? ਮੇਰਾ ਦਿਮਾਗ ਨਹੀਂ ਹੈਗਾ? ਮੇਰਾ ਕਿਉਂ ਨਹੀਂ ਦਿਮਾਗ? ਤੁਹਾਡੇ ਤੋਂ ਜ਼ਿਆਦਾ ਤੇ ਮੇਰਾ ਦਿਮਾਗ ਚੱਲਦਾ ਹੈ। ਤੁਹਾਡੀ ਮਾੜੀ ਜਿਹੀ ਤਾਰੀਫ ਕੀ ਕਰਤੀ, ਮਾੜਾ ਜਿਹਾ ਪੁੱਛ ਕੇ ਲਿਆ, ਇੱਧਰੋਂ ਪੈਸੇ ਲਿਆਂਦੇ ਹੋ, ਕਿੱਧਰੋਂ ਪੈਸੇ ਲਿਆਂਦੇ ਹੋ, ਮੈਨੇਜ ਕਿਵੇਂ ਕਰਦੇ ਹੋ, ਤੁਸੀਂ ਤੇ ਮੇਰੀਆਂ ਬੁਰਾਈਆਂ ਕੱਢਣ ਲੱਗ ਪਏ।
ਉਹ ਤੇਰਾ ਦਿਮਾਗ ਨਹੀਂ ਚੱਲਦਾ, ਤੇਰੀ ਜ਼ਬਾਨ ਹੀ ਚੱਲਦੀ ਆ।
ਮੇਰੀ ਜ਼ੁਬਾਨ ਤੇ ਦਿਮਾਗ ਦੋਵਾਂ ਚੀਜ਼ਾਂ ਚੱਲਦੀਆਂ। ਆ ਜਿਹੜੀ ਕਿ ਮਿੱਟੀਆਂ ਪਾ ਪਾ ਕੇ ਮੈਂ ਲੋਕਾਂ ਕਿਵੇਂ ਬਹਾਨੇ ਲਾਉਂਦੀ, ਵਿਚਾਰੀ ਆਏ ਮੇਰੇ ਇਹ ਪੈਸੇ ਖਾ ਗਈ, ਉਹ ਪੈਸੇ ਖਾ ਗਈ, ਐਵੇਂ ਖਾ ਗਈ। ਖਾ ਤੇ ਤੁਸੀਂ ਗਏ ਹੋ ਸਾਰੇ ਪੈਸੇ, ਤੇ ਮੈਂ ਲਿਆ ਲਿਆ ਕੇ ਤੁਹਾਨੂੰ ਦਿੱਤੇ, ਹੋਰ ਕਿਹਨੂੰ ਦਿੱਤੇ?
ਕਿਉਂ ਤੂੰ ਮੂੰਹ ਬੱਧਾ, ਤੂੰ ਨਹੀਂ ਖਾਂਦੀ?
ਤੂੰ ਨਹੀਂ ਖਾਂਦੀ। ਉਹ ਜਨਾਨੀ ਹੋ ਕੇ ਤੁਹਾਨੂੰ ਪੈਸੇ ਲਿਆਨੀ ਆ, ਮੈਨੂੰ ਪਤਾ ਕਿਵੇਂ ਮੈਂ ਮੈਨੇਜ ਕਰਦੀ ਆ। ਤੇ ਆਪਣੇ ਭਰਾ ਭਾਬੀ ਨੂੰ ਵੀ ਨਹੀਂ ਮੈਂ ਛੱਡਿਆ, ਉਹ ਵਿਚਾਰੇ ਕੋਈ 5 ਲੱਖ ਉਹਨਾਂ ਦੇ ਮੈਂ ਕਿੱਟੀ ਨਹੀਂ ਦਿੱਤੀ ਮੈਂ। ਹਾਲੇ ਕਹਿੰਦੇ ਦਿਮਾਗ ਨਹੀਂ ਹੈਗਾ।
ਹੈਗਾ ਕਿ ਨਹੀਂ ਹੈਗਾ? ਬੋਲੋ।
ਹੈਗਾ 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 ਸਭ ਕੁਝ ਹੈਗਾ ਤੇਰੇ ਕੋਲ ਬਸ ਕਰ।
ਹੈਗਾ ਨਾ? ਹਾਂ, ਹੈਗਾ ਵੇ। ਹੁਣ ਉਹ ਵਿਚਾਰੀ ਭਾ ਵਿਚਾਰੇ ਭਰਾ ਭਾਬੀ ਨੂੰ ਮੈਂ ਕਿਵੇਂ ਬਹਾਨੇ ਲਾਨੀ ਆ?
ਤੂੰ ਤਾਂ ਸਟਾਰਟ ਹੀ ਹੋ ਜਾਨੀ ਆ ਏਸੀ ਵਾਂਗੂ।
ਕੀ ਲਾਨੀ? ਸਾਡੇ ਕੋਲ ਹੈਗੇ ਨਹੀਂ ਉਹ ਵਿਚਾਰੀ ਖਾ ਗਈ ਮੇਰੀ ਕਮੇਟੀ। ਹੁਣ ਉਹਨਾਂ ਅੱਗੇ ਤੇ ਮੈਂ ਬੁਰੀ ਬਣਦੀ ਵੀ ਨਾ।
ਕੋਈ ਗੱਲ ਨਹੀਂ ਆ ਖਾਦੇ ਵੀ ਆਪਾਂ ਹੀ ਆ ਤੇ ਬੁਰੇ ਹੀ ਆਪਾਂ ਨੂੰ ਬਣਨਾ ਪੈਣਾ।
ਇੰਜ ਮੇਰੀਆਂ ਬੁਰਾਈਆਂ ਨਾ ਕੱਢਿਆ ਕਰੋ। ਦਿਮਾਗ ਨਹੀਂ ਹੈਗਾ। ਅੱਜ ਤੇ ਤੂੰ ਹੀ ਕਹਿ ਮੈਨੂੰ ਬੜਾ ਧੱਪ ਚੜਦਾ ਵੇ।
ਉਹ ਫਿਰ ਕੀ ਆ ਮੈਂ ਘਰੇ ਕਹਿ ਕਰ ਦਿੱਤੀ ਗੱਲ ਕੋਈ ਤੇ।
ਮੈਨੂੰ ਬੜਾ ਧੱਪ ਚੜਦਾ ਵੇ।
ਤੂੰ ਮੂੰਹ ਦੀ ਥੋੜੀ ਬੜਬੋਲੀ ਤਾਂ ਮੈਂ ਤੈਨੂੰ ਕਿਹਾ ਸੀ।
ਬੜਬੋਲੀ ਐ।
ਆਹੋ।
ਤਾਰੀਫ ਵੀ ਕਦੀ ਕਰਦੀ ਦੀ ਜਨਾਨੀ ਦੀ।
ਚੱਲ ਕਰ ਦਿਆ ਕਰੂੰਗਾ।
ਹਾਂ, ਕਰ ਦਿਆ ਕਰ।
ਬੜਾ ਕੰਮ ਕਰਦੀ ਆ ਤੂੰ ਥੱਕ ਜਾਨੀ ਆ ਲੱਤਾਂ ਬਾਹਾਂ ਘੁੱਟਦਿਆ ਕਰਾਂ।
ਥੱਕ। ਨਹੀਂ ਜੀ, ਲੱਤਾਂ ਬਾਹਾਂ ਘੁੱਟਣ ਨਾ ਰਹੋ।
ਆਹੋ ਆਹੋ ਚੱਲ ਠੀਕ ਆ।
ਤੇ ਤਾਰੀਫ ਹੀ ਕਰ ਦਿਆ ਕਰੋ।
ਚੁੱਪ ਕਰ ਫੋਨ ਆ ਗਿਆ ਕੋਈ। ਮੈਨੂੰ ਲੱਗਦਾ ਕਿਤੇ ਬੈਂਕ ਬੁੱਕ ਦਾ ਤਾਂ ਨਹੀਂ ਲੱਗਦਾ ਮੈਨੂੰ।
ਬੈਂਕ ਦਾ ਫੋਨ ਹੈ
ਫੋਨ ਮੈਨੂੰ ਲੱਗਦਾ ਗੁਰਪ੍ਰੀਤ ਬੈਂਕ ਦਾ ਹੀ ਮੈਂ ਕੱਟ ਦਿੱਤਾ ਮੈਨੂੰ ਲੱਗਦਾ ਫੇਰ ਆ ਜਾਣਾ ਫੋਨ ਉਹਨਾਂ ਦਾ।
ਬੈਂਕ ਦਾ? ਬੈਂਕ ਦਾ ਫੋਨ ਆ ਗਿਆ, ਬੈਂਕ ਦਾ ਕਿਉਂ ਆ ਗਿਆ?
ਆਹੋ ਤੂੰ ਆਪਣਾ ਰਾਮ ਰੌਲਾ ਪਾ ਛੱਡਦੀ ਘਰੇ।
ਅੱਛਾ, ਬੈਂਕ ਦਾ?
ਚੁੱਪ ਕਰ ਜਾ ਬਕਵਾਸ ਬੰਦ ਕਰੀ ਵਿੱਚ ਰੌਲਾ ਨਹੀਂ ਪਾਉਣਾ ਹੁਣ। ਹੈਲੋ ਹੈਲੋ ਹਾਂਜੀ ਮੈਮ। ਹਾਂਜੀ।
ਹੈਲੋ
ਹੈਲੋ ਹਾਂਜੀ ਮੈਮ।
ਹਾਂਜੀ good morning sir
good morning ਜੀ।
ਹਾਂਜੀ ਸਰ ਮੈਂ ਆਈ ਸੀ ਆਈ ਬੈਂਕ ਤੋਂ ਬੋਲ ਰਹੀ ਹਾਂ।
ਹਾਂਜੀ ਬੋਲੋ।
ਸਰ ਕ੍ਰੈਡਿਟ ਕਾਰਡ ਦੀ ਤੁਹਾਡੀ ਪੇਮੈਂਟ ਕੁਛ ਰਹਿ ਰਹੀ ਬੈਲੈਂਸ ਤੇ ਅੱਜ ਲਾਸਟ ਡੇਟ ਹੈ ਤੁਸੀਂ ਸ਼ਾਮ ਤੱਕ ਜਮ੍ਹਾਂ ਕਰਵਾ ਦਿਓ।
ਹਾਂਜੀ ਓਕੇ ਮੈਮ ਕੋਈ ਨਹੀਂ ਸ਼ਾਮ ਤੱਕ ਕਰਵਾ ਦਾਂਗੇ।
ਸਰ ਜਲਦੀ ਕਰਵਾਇਓ ਜੇ ਤੁਸੀਂ ਇਹ ਪੇਮੈਂਟ ਸ਼ਾਮ ਤੱਕ ਜਮ੍ਹਾਂ ਕਰਵਾਤੀ ਨਾ ਤੇ ਫਿਰ ਨੈਕਸਟ ਤੁਹਾਨੂੰ ਆਫਰ ਤਿੰਨ ਲੱਖ ਦੀ ਆਏਗੀ ਸਰ। ਹੈਲੋ
ਹਾਂਜੀ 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 ਮੈਮ।
ਹਾਂਜੀ ਸਰ ਨੈਕਸਟ ਤੁਹਾਨੂੰ ਆਫਰ ਤਿੰਨ ਲੱਖ ਦੀ ਆਏਗੀ ਸਰ। ਅੱਜ ਸ਼ਾਮ ਤੱਕ ਪਲੀਜ਼ ਪੇਮੈਂਟ ਜਮ੍ਹਾਂ ਕਰਵਾ ਦਿਓ।
ਹਾਂਜੀ ਮੈਮ ਕਰਾ ਦਾਂਗੇ।
ਹਾਂਜੀ have a nice day sir. Okay thank you sir.
Okay ma'am okay okay ma'am okay.
Okay thank you sir thank you.
Thank you thank you. ਹੁਣ ਮੇਰੀ ਸੁਣ ਗੱਲ ਤੇ ਬੈਂਕ ਦਾ ਫੋਨ ਹੀ ਤੇ ਆਪਾਂ ਨੂੰ ਸ਼ਾਮ ਨੂੰ ਕਰਾਉਣੇ ਪੈਣੇ ਪੈਸੇ ਜਮ੍ਹਾਂ।
ਅੱਛਾ।
ਹਾਂ ਤੇ ਫਿਰ ਤਿੰਨ ਫਿਰ ਆਪਾਂ ਨੂੰ ਉੱਧਰੋਂ ਵੱਧ ਆਫਰ ਆ ਜਾਣੀ ਆਪਾਂ ਨੂੰ।
ਆਹੋ, ਕਰਾਓ ਤੁਸੀਂ, ਜਲਦੀ ਜਾ ਕੇ ਕਰਾਓ।
ਤੇਰੇ ਕੋਲ ਹੈਗੇ ਨਾ ਪੈਸੇ ਪਏ ਆ?
ਉਹ ਮੇਰੇ ਕੋਲ ਤੇ ਪਈ ਆ।
ਹਾਂ ਤੂੰ ਕਰਾ ਦੇ ਆਪਾਂ ਨੂੰ ਫਾਇਦਾ ਵਾ।
ਹਮ, ਆਪਾਂ ਨੂੰ ਫਾਇਦਾ, ਪਰ ਮੈਂ ਨਹੀਂ ਪੈਸੇ ਪੂਰੇ ਦੇਣੇ। ਮੈਂ ਕਿਵੇਂ ਮਿਹਨਤਾਂ ਕਰ ਕਰਕੇ ਪੈਸੇ ਜੋੜੇ, ਮੈਂ ਨਹੀਂ ਦੇਣੇ।
ਮਿਹਨਤ ਤਾਂ ਤੂੰ ਕਈ ਵਾਰੀ ਆ।
ਤੇ ਕਈ ਵਾਰੀ ਇਹ ਠੱਗੀਆਂ ਠੁੱਗੀਆਂ ਕਰਨੀਆਂ ਵੀ ਕੋਈ ਘੱਟ ਨਹੀਂ ਹੁੰਦੀ।
ਘੱਟ ਨਹੀਂ ਹੁੰਦੀ ਗੁਰਪ੍ਰੀਤ ਆਪਾਂ ਹੀ ਵਰਤਨੇ ਆ। ਆਪਾਂ ਹੀ ਵਰਤਨੇ ਫੇਰ ਫੋਨ ਉਹਨਾਂ ਦਾ ਆਈ ਜਾਂਦਾ ਈ।
ਹਮ, ਤੇ ਤੁਸੀਂ ਆਪਣੇ ਕੋ ਕਰਾ ਲਓ, ਇੱਥੋਂ ਫੜ ਲਓ ਆਪਣੇ ਕਿਸੇ ਕੋ। ਮੈਂ ਨਹੀਂ ਕਰਨ ਦੇਣੇ।
ਨਹੀਂ ਤੇਰੇ ਕੋਲ ਹੈਗੇ ਆ, ਮੈਂ ਤਾਂ ਕਹਿਣ ਡਿਆ ਗੁਰਪ੍ਰੀਤ ਤੂੰ ਹੈਗੇ ਆ, ਆਪਾਂ ਜਮ੍ਹਾਂ ਕਰਾ ਦਿੰਨੇ ਆ ਆਪਾਂ ਨੂੰ ਉਧਰੋਂ 10 ਲੱਖ ਮਿਲਣਾ ਬਾਅਦ ਵਿੱਚ ਕੁਛ ਟਾਈਮ ਪਾ ਕੇ ਆਪਣੇ ਵਧੀ ਜਾਣੇ ਇਧਰੋਂ।
ਭਾਵੇਂ ਮਿਲਣਾ, ਪਰ ਮੈਂ ਨਹੀਂ ਦੇ ਸਕਦੀ, ਮੇਰੇ ਕੋ ਨਹੀਂ ਹੈਗੇ ਪੈਸੇ, ਤੁਹਾਡੇ ਵਾਸਤੇ ਨਹੀਂ ਹੈਗੇ। ਆਹੋ।
ਇਸੇ ਕਰਕੇ ਮੈਂ ਕਹਿੰਦਾ ਵੀ ਤੇਰਾ ਦਿਮਾਗ ਬਹੁਤ ਜ਼ਿਆਦਾ ਵਾ।
ਅੱਛਾ, ਮੰਨ ਲਿਆ ਨਾ ਤੁਸੀਂ, ਦਿਮਾਗ ਮੇਰਾ ਜ਼ਿਆਦਾ ਹੈ।
ਹੂੰ। ਮੈਂ ਵੇਲਾ ਤੇਰੀ ਤਾਰੀਫ ਬੜੀ ਕਰਦਾ ਵਾਂ ਤੂੰ ਗੁੱਸਾ ਨਾ ਕਰਿਆ ਕਰ ਮਿੰਟੋ ਮਿੰਟ।
ਹਾਂ।
ਹਾਂ ਤੇ ਨਾਲੇ ਮੇਰੀ ਗੱਲ ਸੁਣ ਵਿੱਚੋਂ ਮੈਂ ਤੈਨੂੰ 50000 ਦੇ ਦੇਣਾ ਵਾ ਤੇ ਟੈਨਸ਼ਨ ਨਾ ਲਈ।
ਤੇਰੇ ਪੰਜਾਹ ਹਜ਼ਾਰ ਮੈਨੂੰ ਦੇ ਦੋਗੇ ਉਹ ਪੈਸਿਆਂ ਵਿੱਚੋਂ?
ਹਾਂ ਲੈ ਪੱਕਾ ਹੀ ਦੇਵਾਂਗੇ ਲੱਖ ਉਧਰੋਂ ਪਾ ਦੇਣਾ ਤੈਨੂੰ ਪੰਜਾਹ ਇੱਧਰੋਂ।
ਪੱਕਾ ਦੋਗੇ ਨਾ? ਐ ਨਾ ਹੋਵੇ ਜ਼ਬਾਨ।
ਫਿਰ ਅਗਲੀ ਵਾਰੀ ਆਫਰ ਆਪਾਂ ਨੂੰ 3 ਲੱਖ ਦੀ ਹੋਣੀ ਹੈ।
ਮੇਰੇ ਕੋਲ ਚਲੋ 3 ਲੱਖ ਦੀ ਆਫਰ ਹੋ ਗਈ ਮੈਨੂੰ 50000 ਪੱਕਾ ਦੇ ਦੋਗੇ ਨਾ ਜ਼ੁਬਾਨ ਦੇ ਪੱਕੇ ਹੋ ਨਾ ਚਲੋ ਮੇਰੇ ਕੋਲ ਨਾ ਸੌਂ ਖਾਣ ਦੀ ਨਹੀਂ ਲੋੜ ਇੰਨੀ ਤੇ ਮੇਰੇ ਕੋਲ ਨਾ ਲੱਖ ਰੁਪਇਆ ਪਿਆ ਵੈ ਮੈਨੂੰ ਮਿਲਿਆ ਸੀ ਤੇ ਮੈਂ ਨਾ ਉਹਦੇ ਵਿੱਚੋਂ ਤੁਹਾਨੂੰ 50000 ਉਹ ਲੱਖ ਦੇ ਦਿੰਦੀ ਲੱਖ ਹੀ ਚਾਹੀਦਾ ਨਾ ਤੁਹਾਨੂੰ ਠੀਕ ਹੈ ਤੁਹਾਨੂੰ ਲੱਖ ਦੇ ਦਿੰਦੀ ਹਾਂ ਹਾਂ ਤੇ ਤੁਸੀਂ ਜਦੋਂ ਤੁਹਾਨੂੰ ਪੈਸੇ ਮਿਲਣਗੇ ਮੈਨੂੰ 50000 ਮੋੜ ਦੇਣਾ
ਉਹ ਪੱਕਾ ਦੇ ਦੂੰਗਾ ਹੁਣ ਮੈਂ ਸਹੁੰ ਖਾਂ। ਹਾਂ। ਅੱਛਾ। ਹਾਂ। ਲੱਖ ਹੀ ਚਾਹੀਦਾ ਵਾ। ਆਹੋ, ਮੈਂ ਤੈਨੂੰ ਪੰਜਾਹ ਹਜ਼ਾਰ ਦੇ ਦੂੰਗਾ ਬਾਅਦ ਚੋਂ। ਉਹ ਚੰਗਾ ਬਾਬਾ, ਮੈਂ ਕਹਿੰਦਾ ਹੱਥ ਰਖਾ ਲਾ ਕਿਤੇ।
ਚਲੋ ਠੀਕ ਹੈ ਮੈਂ ਲਿਆਨੀ ਹਾਂ।
ਆਹੋ। ਤੇ ਛੇਤੀ ਐ ਆਪਾਂ ਸ਼ਾਮ ਤੱਕ ਜਮ੍ਹਾਂ ਕਰਾਉਣੇ ਆ, ਫੜਾ ਛੇਤੀ ਮੈਨੂੰ। ਇੱਕ ਵਾਰੀ ਗੁਰਪ੍ਰੀਤ ਮੇਰੇ ਹੱਥ ਤੇ ਰੱਖ ਦੇ ਪੈਸੇ ਬਸ। ਫੇਰ ਮੈਂ ਤੈਨੂੰ ਗਾਣਾ ਸੁਣਾਉਂਗਾ ਵੀ ਚੋਰਾਂ ਨੂੰ ਪੈਂਦੇ ਕਦੋਂ ਮੋਰ, ਕੁਝ ਪਤਾ ਨਹੀਂ ਲੱਗਦਾ। ਤੇਰੇ ਹੱਥ ਤੇ ਮੈਂ ਪੰਜੀ ਫੜਾਤੀ ਨਾ, ਤੇ ਮੇਰਾ ਵੀ ਨਾਮ ਵਟਾ ਦੀ। ਇੱਕ ਵਾਰੀ ਆ ਲੈਣ ਦੇ ਪੈਸੇ। ਮੈਨੂੰ ਪਿਓ ਦਾ ਪੁੱਤ ਨਾ ਕਹੀਂ। ਚੱਲ।
ਆ ਜਾਓ। ਆ ਜਾਓ ਮੰਮੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ
ਵਧੀਆ।
ਰਾਜੀ
ਹਾਂਜੀ ਹਾਂਜੀ, ਵਧੀਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਭਾਜੀ
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਭਾਈ, ਠੀਕ ਠਾਕ? ਬੈਠੋ।
ਭਾਜੀ ਅੱਜ ਗਏ ਨਹੀਂ ਕੰਮ ਤੇ?
ਇੱਧਰ ਆਇਓ
ਹਾਂਜੀ।
ਮੈਂ ਕਿਹਾ ਗਏ ਨਹੀਂ ਕੰਮ ਤੇ ਅੱਜ?
ਕੰਮ ਤੇ ਅੱਜ ਲੇਟ ਹੀ ਜਾਣਾ ਸੀ ਥੋੜਾ।
ਅੱਛਾ।
ਹਾਂਜੀ।
ਮੈਂ ਠੰਡਾ ਲੈ ਕੇ ਆਈ।
ਮੈਂ ਵੀ ਆਖਿਆ ਕਿੰਨਾ ਚਿਰ ਹੋ ਗਿਆ ਸੋਨੂੰ ਨੂੰ ਮਿਲ ਕੇ ਆਉਂਦੇ ਉਹਦਾ ਤਾਂ ਟਾਈਮ ਨਹੀਂ ਲੱਗਦਾ।
ਨਹੀਂ ਨਹੀਂ ਜੀ ਯਾਰ, ਤੁਹਾਡਾ ਆਪਣਾ ਘਰ ਹੈ, ਜਦੋਂ ਮਰਜ਼ੀ ਆਓ।
ਆਹੋ ਅਸੀਂ ਤੇ ਕਿੰਨੇ ਦਿਨਾਂ ਦੇ ਕਹਿਣ ਡਏ ਆ ਵੀ ਕਿਤੇ ਘਰ ਹੋਊਗਾ ਪਤਾ ਲੱਗੂਗਾ ਵੀ ਘਰ ਆ ਤੇ ਆਪਾਂ ਜਾਵਾਂਗੇ ਮਿਲਣ। ਤੇਰਾ ਤੇ ਕਿਤੇ ਜੀ ਨਹੀਂ ਕਰਦਾ ਸਾਡੇ ਕੋਲ ਆਉਣ ਨੂੰ।
ਉਹ ਕੰਮ ਕਾਰ ਹੀ ਤੁਹਾਨੂੰ ਪਤਾ ਹੈ, ਨਹੀਂ ਨਿਕਲਿਆ ਜਾਂਦਾ।
ਕੰਮ ਕਾਰ ਤੇ ਆਪਣੇ ਪਾਸੇ ਪਰ ਰਿਸ਼ਤੇਦਾਰਾਂ ਨੂੰ ਮਿਲਣਾ ਚਾਹੀਦਾ ਨਾ ਪੁੱਤ।
ਉਹ ਤੇ ਹੈ ਹੀ ਆ ਫਿਰ। ਆ ਫੋਨ ਤੇ ਮਾੜਾ ਮੋਟਾ ਦੁੱਖ ਸੁੱਖ ਬੋਲ ਲਈਦਾ ਸਾਰਿਆਂ ਨਾਲ, ਬਸ ਆਉਣ ਟਾਈਮ ਟੂਮ ਨਹੀਂ ਲੱਗਦਾ।
ਭਾਜੀ ਸਾਡਾ ਵੀ ਦੁੱਖ ਫੋਲ ਲਿਆ ਕਰੋ ਸਾਡੇ ਨਾਲ ਵੀ।
ਉਹ ਕੋਈ ਨਹੀਂ ਭਾਜੀ।
ਮੈਂ ਕਿਉਂਕਿ ਤੁਹਾਨੂੰ ਬਹੁਤ ਵਾਧੂ ਵਾਰੀ ਫੋਨ ਕੀਤਾ ਤੁਸੀਂ ਮੇਰਾ ਫੋਨ ਹੀ ਨਹੀਂ ਚੁੱਕਿਆ ਵਾ।
ਮੈਂ ਤੇ ਉਹ ਪਤਾ ਕੀ ਭਾਜੀ, ਕਈ ਵਾਰੀ ਤੁਹਾਨੂੰ ਪਤਾ ਕਾਰੋਬਾਰ ਹੀ ਤੁਹਾਨੂੰ ਪਤਾ ਆਪਣਾ ਇੰਨਾ ਤੇ ਬਿਜੀ ਰਹੀਦਾ ਥੋੜਾ ਬਹੁਤਾ।
ਫਿਰ ਵੀ ਭਾਜੀ ਜਿਹੜੀਆਂ ਰਿਸ਼ਤੇਦਾਰੀਆਂ ਉਹ ਰਿਸ਼ਤੇਦਾਰੀਆਂ ਹੀ ਰਹਿਣੀਆਂ ਵਾ।
ਹਾਂਜੀ।
ਫੋਨ ਫਾਨ ਤੇ ਚੁੱਕਿਆ ਕਰੋ ਤੁਸੀਂ।
ਨਹੀਂ, ਉਹਨਾਂ ਦੇ ਹਾਂਜੀ ਹਾਂਜੀ, ਉਹਨਾਂ ਦੇ ਰਿਸ਼ਤੇਦਾਰ ਹੀ ਰਹਿਣਾ ਵਾ, ਜਿਹੜੇ ਆਪਣੇ ਉਹਨਾਂ ਆਪਣੇ ਰਹਿਣਾ ਵਾ।
ਮੈਂ ਤਾਂ ਪਤਾ ਕੀ ਸੋਚਦਾ ਨਾ ਮੈਂ ਕਿਹਾ ਭਾਈ ਨੇ ਪਹਿਲੀ ਮੈਂ ਜਦੋਂ ਪਹਿਲਾਂ ਤੁਹਾਨੂੰ ਮੈਂ ਫੋਨ ਕਰਦਾ ਹੁੰਦਾ ਨਾ ਤੁਸੀਂ ਕਦੀ ਦੂਜੀ ਬੈਲ ਨਹੀਂ ਵੱਜਣ ਦਿੱਤੀ।
ਹੂੰ।
ਪਰ ਹੁਣ ਤੁਸੀਂ ਭਾਈ ਮੇਰਾ ਫੋਨ ਹੀ ਨਹੀਂ ਅਟੈਂਡ ਕਰਦੇ। ਮੈਂ ਕਿਹਾ ਪਤਾ ਨਹੀਂ ਕਾਹਦੀ ਨਾਰਾਜ਼ਗੀ ਹੋ ਗਈ ਤੁਹਾਡੀ।
ਨਹੀਂ ਨਹੀਂ, ਨਾਰਾਜ਼ਗੀ ਕੋਈ ਨਹੀਂ ਆ, ਥੋੜਾ ਕੰਮ ਦਾ ਸਰਕਲ ਥੋੜਾ ਕੰਮ ਵਧਾਤਾ ਨਾ ਆਪਾਂ। ਉਹ ਭਾਜੀ ਤੁਹਾਨੂੰ ਪਤਾ ਹੀ ਆ, ਫੋਨ ਫਾਨ ਆਪਾਂ ਘੱਟ ਹੀ ਕਰੀਦਾ ਕਿਸੇ ਨੂੰ, ਤੇ ਮੈਨੂੰ ਆ ਜਾਂਦੇ ਆ ਤੇ ਉਹ ਵੀ ਟਾਈਮ ਨਹੀਂ ਲੱਗਦਾ ਚੁੱਕਣ ਚੱਕਣ ਦਾ। ਸਵੇਰੇ ਜਲੰਧਰ ਜਾਈਦਾ ਵਾ ਤੇ ਸ਼ਾਮਾਂ ਨੂੰ ਫੇਰ ਚੰਡੀਗੜ੍ਹ ਹੋਈਦਾ ਵਾ, ਘਰੇ ਦੋ ਦੋ ਦਿਨ ਨਹੀਂ ਆਈਦਾ। ਕੰਮ ਕਾਰ ਹੀ ਤੁਹਾਨੂੰ ਪਤਾ ਇੰਨਾ ਆਪਣਾ।
ਭਾਜੀ ਪਰ ਰਿਸ਼ਤੇਦਾਰਾਂ ਦਾ ਫੋਨ ਤੇ ਚੁੱਕਣਾ ਹੀ ਚਾਹੀਦਾ ਹੈ ਨਾ ਸੁੱਖ ਸਾਂਦ ਦਾ ਪਤਾ ਲੱਗ ਜਾਂਦਾ ਵਾ। ਨਾਲੇ ਦੂਜੀ ਗੱਲ ਕਿਸੇ ਵੇਲੇ ਕਿਸੇ ਨੂੰ ਕੋਈ ਕੰਮ ਹੀ ਹੁੰਦਾ ਵਾ।
ਭਾਜੀ ਮੈਂ ਮੰਨਦਾ ਵਾਂ ਤੁਹਾਡਾ ਬਿਜ਼ਨਸ ਬੜਾ ਤਕੜਾ ਵਾ। ਜਦੋਂ ਮੇਰਾ ਵੀ ਸੀਗਾ ਨਾ ਮੇਰਾ ਸਰਕਲ ਵੀ ਇਦਾਂ ਦਾ ਸੀਗਾ ਕੁਝ ਪਰ
ਫਿਰ ਤੁਸੀਂ ਤੇ ਇਹ ਚੀਜ਼ਾਂ ਸਮਝ ਸਕਦੇ ਨਾ ਫਿਰ ਵੀ ਸਾਡਾ ਕੰਮ ਹੀ, ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਮੈਂ ਕੰਮ ਹੀ ਬੜਾ ਵਧਾਇਆ ਵਾ, ਤੇ ਫੋਨ ਕਰਨ ਕਰਨ ਦਾ ਟਾਈਮ ਹੀ ਨਹੀਂ ਲੱਗਦਾ।
ਠੀਕ ਹੈ ਭਾਜੀ।
ਕਿਸੇ ਵੇਲੇ ਤੇ ਮੈਂ ਦੋ ਦਿਨ ਘਰ ਨਹੀਂ ਆਉਂਦਾ ਭਾਈ।
ਤੂੰ ਐਡਾ ਹੀ ਬਿਜ਼ੀ ਹੋ ਗਿਆ ਵੀ ਤੂੰ ਸਾਨੂੰ ਹੀ ਛੱਡ ਦਿੱਤਾ। ਵੀ ਸਾਡਾ ਤਾਂ ਕਿਤੇ ਫੋਨ ਚੁੱਕ ਲਿਆ ਕਰ, ਕਿਸੇ ਵੇਲੇ ਕੋਈ ਜ਼ਰੂਰੀ ਗੱਲ ਪੁੱਤ ਕਰਨੀ ਹੁੰਦੀ ਹੈ।
ਉਹ ਮੰਮੀ ਜੀ ਛੱਡਣ ਵਾਲੀ ਗੱਲ ਨਹੀਂ ਹੁੰਦੀ ਆ, ਸਗੋਂ ਤੇ ਹਰ ਕੋਈ ਬੰਦਾ ਸੁੱਖ ਮੰਗਦਾ ਵੀ ਚਲੋ ਸਾਡੇ ਧੀ ਪੁੱਤ ਦਾ ਕੰਮਕਾਰ ਚੱਲਦਾ ਵਾ। ਮੈਂ ਤਾਂ ਪਿੱਛੇ ਨਹੀਂ ਛੱਡਿਆ, ਨਾ ਭੁੱਲਿਆ ਵਾ। ਆਵਾਂਗੇ ਤੁਹਾਡੇ, ਫਿਰ ਕੀ ਹੈ, ਫੋਨ ਫਾਨ ਤੇ ਆਪਣੇ ਹੋ ਹੀ ਜਾਂਦੇ ਗੁਰਪ੍ਰੀਤ ਨਾਲ ਤੁਸੀਂ ਗੱਲ ਕਰਦੇ ਹੀ ਜੇ, ਫਿਰ ਕੀ ਹੈ।
ਗੁਰਪ੍ਰੀਤ ਤੇ ਚਲੀ ਜਾਂਦੀ ਭਰਾਵਾ, ਤੂੰ ਨਹੀਂ ਆਉਂਦਾ ਤੇ ਨਾ ਫੋਨ ਹੀ ਚੁੱਕਦਾ।
ਉਹ ਤੇ ਕਿਸੇ ਵੇਲੇ ਮੇਰੇ ਨਾਲ ਗੁਰਪ੍ਰੀਤ ਵੀ ਲੜ ਪੈਂਦੀ ਹੈ, ਕਿਸੇ ਵੇਲੇ ਫੋਨ ਨਹੀਂ ਚੁੱਕਦਾ ਜਦੋਂ ਮੇਰਾ ਕੰਮਕਾਰ ਹੀ ਤੁਹਾਨੂੰ ਪਤਾ ਇੰਨਾ ਹੋਣਾ।
ਆ ਆ ਵੇਖ ਲੈ, ਮੈਂ ਇਹਨਾਂ ਨੂੰ ਆਖਿਆ ਵੀ ਚਲੋ ਆਪਾਂ ਚੱਲੀਏ, ਆਪਾਂ ਸੋਨੂ ਨੂੰ ਮਿਲ ਕੇ ਆਈਏ, ਨਾਲੇ ਕੋਈ ਗੱਲਬਾਤ ਕਰਕੇ ਆਈਏ।
ਚਲੋ ਉਹ ਗੱਲਾਂ ਛੱਡੋ ਵੀ ਅੱਜ ਜਾਣ ਚੱਕ ਛਾਪਾ ਕਿਵੇਂ ਮਾਰਿਆ।
ਸੋਨੂ ਪੁੱਤ, ਗੱਲ ਤੇ ਪੁੱਤ ਤੇਰੀ ਠੀਕ ਆ। ਪੁੱਤ ਕਿਤੇ ਸਾਡਾ ਵੀ ਤੂੰ ਪਤਾ ਲੈ ਵੀ ਅਸੀਂ ਕਿਹੜੀਆਂ ਮੁਸ਼ਕਲਾਂ ਚ ਗੁਜ਼ਰਨ ਡਏ ਆ, ਕਿਤੇ ਸਾਡੀ ਸੁਣ, ਕਿਤੇ ਸਾਡਾ ਫੋਨ ਚੁੱਕ। ਤੂੰ ਤਾਂ ਕਿਤੇ ਸਾਡੀ ਸੁਣੀ ਨਹੀਂ।
ਨਾਲੇ ਮੰਮੀ ਜੀ ਕਿਹੜੀਆਂ ਮੁਸ਼ਕਲਾਂ ਚੋਂ ਲੰਘਣ ਡੇ ਤੁਸੀਂ, ਖੁੱਲ ਕੇ ਗੱਲ ਕਰੋ ਜਿਹੜੀ ਕਰਨ ਵਾਲੀ ਹੈ ਮੰਨਾ।
ਤੈਨੂੰ ਪੁੱਤ ਕਿਸੇ ਗੱਲ ਦਾ ਹੀ ਨਹੀਂ ਪਤਾ। ਸਾਡੇ ਤੇ ਤੇ ਮੁਸੀਬਤਾਂ ਦਾ ਪਹਾੜ ਡਿੱਗ ਪਿਆ ਤੇ ਆਹ ਕੁੜੀ ਨੇ ਤੈਨੂੰ ਕੱਖ ਵੀ ਨਹੀਂ ਦੱਸਿਆ।
ਨਾ ਮੈਨੂੰ ਤਾਂ ਦੱਸਿਆ ਨਹੀਂ ਕੋਈ ਗੁਰਪ੍ਰੀਤ ਨੇ।
ਭਾਜੀ ਤੁਹਾਨੂੰ ਮੈਂ ਦੱਸਦੀ ਆ।
ਦੱਸੋ।
ਮੈਂ ਪਾਈ ਸੀ 5 ਲੱਖ ਦੀ ਕਿੱਟੀ ਗੁਰਪ੍ਰੀਤ ਦੀਦੀ ਵੱਲ।
ਅੱਛਾ।
ਤੇ ਇਹਨਾਂ ਨੂੰ ਮੈਨ- ਇਹਨੇ ਮੈਨੂੰ ਪੈਸੇ ਲਈ ਗਏ ਆ ਤੇ ਐਂਡ ਤੇ ਇਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ।
ਹੂੰ।
ਮੇਰੇ ਸਾਰੇ ਪੈਸੇ ਮਾਰ ਲਏ ਆ। ਕਹਿੰਦੇ ਆ ਕਿ ਮੈਂ ਹੋਰ ਕਿਸੇ ਨੂੰ ਕਮੇਟੀ ਚੁਕਾਤੀ ਆ ਉਹ ਵਾਲੀ।
ਕੌਣ ਗੁਰਪ੍ਰੀਤ ਜੀ?
ਹਾਂਜੀ। ਹੁਣ ਇਸ ਗੱਲ ਦਾ ਤੁਸੀਂ ਨਿਆਂ ਕਰੋ।
ਭਲਾ ਇਹਨਾਂ ਨੂੰ ਮੈਂ ਕੱਲ ਮਨਾ ਕਰਕੇ ਆਈ ਹਾਂ, ਮਾਤਾ ਨੂੰ ਸਪੈਸ਼ਲੀ ਤੇ ਭਾਬੀ ਨੂੰ ਸਪੈਸ਼ਲੀ ਕਹਿ ਕੇ ਆਈ ਹਾਂ ਕਿ ਮੇਰੇ ਵੱਲ ਨਾ ਆਣਾ। ਤਿਗੜੀ ਤੇ ਇਹ ਤਿਗੜੀ ਇਕੱਠੇ ਹੋ ਕੇ ਆ ਗਏ ਮੇਰੇ ਵੱਲ। ਹੁਣ ਨਵਾਂ ਸਿਆਪਾ ਪਾ ਦੇਣਾ ਇਹਨਾਂ ਨੇ। ਗੱਲ ਤੇ ਇਹਨਾਂ ਨੇ ਪੈਸਿਆਂ ਦੀ ਕਰਨੀ ਹੈ, ਹੋਰ ਹੋਰ ਕਾਥੋਂ ਆਣਾ ਇਹਨਾਂ ਨੇ ਮੇਰੇ ਵੱਲ। ਵੇਖੋ ਕੀ ਕਰਦੇ ਨੇ। ਪਰ ਇਹਨਾਂ ਨੂੰ ਸਮਝ ਨਹੀਂ ਆਉਂਦੀ। ਬਾਰ-ਬਾਰ ਇਹਨਾਂ ਨੂੰ ਬੋਲ ਕੇ ਦੱਸੋ ਕਿ ਨਾ ਆਣਾ, ਨਾ ਆਣਾ, ਵੇਖਦੇ ਨਹੀਂ ਆਪਣੀ ਧੀ ਘਰ ਚੱਲੇ ਆ, ਧੀ ਨੇ ਮਨਾ ਕੀਤਾ, ਫੇਰ ਆਈ ਜਾਂਦੇ ਮੂੰਹ ਚੁੱਕ ਕੇ।
ਭਾਈ ਸਾਡੇ ਤੇ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ ਹੈ, ਤੁਹਾਨੂੰ ਕੀ ਦੱਸੀਏ ਅਸੀਂ।
ਭਾਈ ਪਰ ਤੁਹਾਡਾ ਕੰਮ ਕਾਰ ਤੇ ਪੂਰਾ ਸੈੱਟ ਕਰਕੇ ਦਿੱਤਾ ਸੀ, ਤੁਸੀਂ ਕਿਹਾ ਕੰਮ ਸੈੱਟ ਕਰਨਾ, ਤੁਹਾਨੂੰ ਹੋਟਲ ਪਾ ਕੇ ਦਿੱਤਾ ਵਾ।
ਕੰਮ ਕਾਰ ਤੇ ਸੈੱਟ ਹੀ ਮੇਰਾ ਬੜਾ ਵਧੀਆ ਚੱਲਣ ਦਿਆ ਸੀਗਾ।
ਹਾਂ ਤੇ ਫੇਰ ਕਾਹਦਾ ਦੁੱਖਾ ਪਹਾੜ ਆ ਗਿਆ ਵਾਲਾ?
ਭਾਜੀ ਅਸਲ ਦੇ ਵਿੱਚ ਨਾ ਮੈਂ ਕਰਜ਼ਾ ਹੀ ਬੜਾ ਚੱਕ ਲਿਆ।
ਭਾਈ ਤੁਹਾਨੂੰ ਕਰਜ਼ੇ ਦੀ ਕਈ ਲੋੜ ਪਈ, ਕੰਮ ਕਾਰ ਤੁਹਾਡਾ ਸੈੱਟ ਕਰਕੇ ਦਿੱਤਾ, ਤੁਸੀਂ ਕਿਹਾ ਸੀ, ਗੁਰਪ੍ਰੀਤ ਨੇ ਕਿਹਾ ਭਰਾ ਮੇਰੇ ਦਾ ਕੰਮ ਕਾਰ ਸੈੱਟ ਨਹੀਂ ਹੈਗਾ ਤੇ ਸੈੱਟ ਕਰਕੇ ਦਿਓ, ਮੈਂ ਪੈਸਾ ਲਾ ਕੇ ਕੰਮ ਕਾਰ ਤੁਹਾਡਾ ਸੈੱਟ ਕਰਕੇ ਦਿੱਤਾ, ਫੇਰ ਤੁਹਾਨੂੰ ਕਰਜ਼ਾ ਚੁੱਕਣ ਦੀ ਕਈ ਲੋੜ ਪੈ ਗਈ ਹੈ?
ਉਹ ਤੇ ਗੱਲ ਸਹੀ ਹੈ ਭਾਜੀ, ਮੇਰਾ ਸਰਕਲ ਬੜਾ ਵਧੀਆ ਚੱਲਣ ਦਿਆ ਸੀਗਾ। ਮੇਰਾ ਕੰਮ ਚੱਲੀ ਜਾਂਦਾ ਸੀ, ਜਿੱਧਰੋਂ ਮੈਂ ਚੁੱਕਦਾ ਤੇ ਕਿਸ਼ਤ ਤਾਰੀ ਜਾਂਦਾ ਵਧੀਆ ਟਾਈਮ ਦੇ ਟਾਈਮ ਸਿਰ ਤੇ।
ਹਾਂ ਤੇ ਫੇਰ?
ਪਰ ਸ਼ੰਮੀ ਨੇ ਨਾ ਇੱਕ ਕਿੱਟੀ ਵਾਲਾ ਪੰਗਾ ਲੈ ਲਿਆ ਇਹਦੇ ਨਾਲ। ਉਹ ਕਿੱਟੀ ਪਾ ਬੈਠੀ ਇਹਦੇ ਕੋਲ ਕੋਈ 5 ਲੱਖ ਦੀ, ਕੋਈ ਛੋਟੀ ਮੋਟੀ ਵੀ ਨਹੀਂ ਪਾਈ।
ਅੱਛਾ।
ਉਹਦੀ 5 ਲੱਖ ਦੀ ਕਿੱਟੀ ਪਾਈ ਹੈ ਨਾ, ਉਹ ਅਕਸਰ ਮੇਰੇ ਗਏ ਨਾ ਪੈਸੇ, ਮੇਰੇ ਕੋਲੇ ਗਏ ਨਾ।
ਗਏ ਤੇ ਤੁਹਾਡੇ ਕੋਲ ਪਰ
ਉਹਨਾਂ ਪੈਸਿਆਂ ਦੇ ਵਿੱਚੋਂ ਤੇ ਮੈਂ ਭਾਜੀ ਆਪਦੀ ਕਿਸ਼ਤ ਦਿੰਦਾ ਸੀਗਾ, ਠੀਕ ਹੈ।
ਅੱਛਾ।
ਤੇ ਜਦੋਂ ਮੈਨੂੰ ਕਿਸ਼ਤ ਹੀ ਨਹੀਂ ਦਿੱਤੀ ਗਈ, ਤਾਰੀ ਨਹੀਂ ਗਈ, ਤੇ ਫਿਰ ਮੇਰੀ ਕਾਰ ਵੀ ਚਲ ਗਈ ਇੱਥੋਂ, ਮੇਰਾ ਮਕਾਨ ਵੀ ਚਲ ਗਿਆ, ਮੇਰਾ ਸਾਰਾ ਕੁਝ ਹੀ ਚਲ ਗਿਆ ਭਾਜੀ। ਇੱਕ ਸਿਰਫ ਜਿਹੜੀ ਕਿੱਟੀ ਵਾਪਸ ਨਹੀਂ ਕੀਤੀ ਇਹਨਾਂ ਨੇ।
ਮੇਰੀ ਗੱਲ ਸੁਣੋ, ਤੁਸੀਂ ਚੁੱਪ ਕਰੋ 2 ਮਿੰਟ। ਭਾਜੀ ਨੂੰ ਮੈਂ ਦੱਸਦੀ ਹਾਂ ਸਾਰੀ ਗੱਲ। ਵੇਖੋ ਭਾਜੀ, ਮੈਂ ਗੁਰਪ੍ਰੀਤ ਵੱਲ ਪਾਈ ਸੀ ਕਿੱਟੀ, ਠੀਕ ਹੈ।
ਹਾਂਜੀ।
ਜਦੋਂ ਅਸੀਂ ਇੱਥੇ ਕਿੱਟੀ ਖੇਡਣ ਆਉਂਦੇ ਸੀ, ਉਦੋਂ ਵੀ ਖਰਚਾ ਬਥੇਰਾ ਹੋ ਜਾਂਦਾ ਸੀ।
ਹੂੰ। ਅੱਛਾ।
ਬਾਕੀ ਚਲੋ ਮੇਰੀਆਂ ਵੀ ਨਾਦਾਨੀਆਂ ਲਾ ਲਓ ਵੀ ਮੈਂ ਵੀ ਸ਼ਦੈਣ ਸੀ। ਆਹ ਦੂਜੀ ਸਾਰੀ ਸੁਸਾਇਟੀ ਵੱਲ ਹਾਈ ਫਾਈ ਵੱਲ ਵੇਖ ਕੇ ਤੇ ਮੈਂ ਵੀ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕੀਤੀ, ਵਾਧੂ ਖਰਚਾ ਕੀਤਾ, ਠੀਕ ਹੈ, ਪੈਸੇ ਵਾਧੂ ਡਾਏ ਆ।
ਹਾਂਜੀ।
ਚਲੋ ਮੈਂ ਥੋੜੇ ਬਹੁਤੇ ਘਰੋਂ ਵੀ ਲਿਆਉਂਦੀ ਰਹੀ ਆ, ਇਹਨੇ ਵੀ ਮੈਨੂੰ ਬਥੇਰੇ ਦਿੱਤੇ ਆ, ਮੈਂ ਐਵੇਂ ਆਖਾਂ ਦਿੰਦੀ ਰਹੀ ਆ ਮੈਨੂੰ 4000 ਦੇ ਦੇ, 3 ਦੇ ਦੇ, 5 ਦੇ ਦੇ, 7 ਦੇ ਦੇ। ਇਕੱਠੀਆਂ ਆਪਾਂ ਘੁੰਮਣ ਜਾਂਦੀਆਂ ਰਹੀਆਂ ਗੱਡੀ ਦੇ ਡਰਾਈਵਰ ਦੇ ਨਾਲ, ਤੇ ਚਲੋ ਉਹ 'ਚ ਵੀ ਪੈਸੇ ਕਾਫੀ ਖਰਚ ਹੋ ਗਏ ਆ।
ਹੂੰ।
ਮੈਨੂੰ ਭਾਜੀ ਇਹ ਵੀ ਚਲੋ ਮੇਰਾ 5 ਲੱਖ ਤੇ ਜਮਾ ਹੋਣ ਡਿਆ ਵਾ ਨਾ, ਤੇ ਚਲੋ 5 ਲੱਖ ਮੈਂ ਚੁੱਕ ਕੇ ਤੇ ਮੈਂ ਆਪਣੇ ਹਸਬੰਡ ਨੂੰ ਦਊਂਗੀ, ਤੇ ਉਹ ਚਲੋ ਆਪਣਾ ਜਿੱਥੇ ਮਰਜ਼ੀ ਲਾਉਣ, ਆਪਣਾ ਕਿਸ਼ਤ ਤਾਰਨ ਜਾਂ ਬੈਂਕ ਦਾ ਕੋਈ ਲੋਨ ਲਾ ਦੇਣ, ਜਿੱਦਾਂ ਮਰਜ਼ੀ ਕਰ ਲੈਣ।
ਅੱਛਾ। ਹਾਂਜੀ।
ਇਹਨੇ ਹੁਣ ਕੀ ਕੀਤਾ ਆ ਵੀ ਇਹਨੇ ਕਿੱਟੀ ਤੇ ਮੇਰੇ ਕੋਲ ਲਈ ਗਈ ਆ ਤੇ ਐਂਡ ਤੇ ਇਹਨੇ ਪੈਸੇ ਦੇਣ ਤੋਂ ਇਨਕਾਰ ਕਰਤਾ ਵਾ। ਇਹ ਕਹਿੰਦੀ ਆ ਵੀ ਮੇਰੇ ਕੋਲ ਪੈਸੇ ਹੈ ਨਹੀਂਗੇ।
ਤੇ ਗੁਰਪ੍ਰੀਤ ਜਦੋਂ ਮੈਂ ਕਿਹਾ ਸੀ ਵੀ ਉਹ ਮੰਮੀ ਹੁਣ ਉਹ ਬੰਦ ਕਰ ਦੇ ਕਿੱਟੀ, ਮੇਰੀ ਰਿਸ਼ਤੇਦਾਰੀ ਉੱਥੇ ਵਿਗੜਦੀ ਆ।
ਮੈਨੂੰ
ਆਹੋ ਤੈਨੂੰ ਮੈਂ ਕਿਹਾ ਸੀ ਰਿਸ਼ਤੇਦਾਰੀ ਤਾਂ ਫਿਰ ਵਿਗੜਦੀ ਆ।
ਕਿਹਾ ਸੀ?
ਆਹੋ।
ਨਹੀਂ।
ਪੈਸੇ ਪੰਜਾਹ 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 ਹਾਂ।
ਓਏ ਚੇਤਾ ਚੇਤਾ ਭੁੱਲ ਗਿਆ।
ਤੂੰ ਤੇਰਾ ਦਿਮਾਗ ਨਹੀਂ ਕੰਮ ਕਰਦਾ ਫਿਰ, ਤੂੰ ਕਹਿੰਦੀ ਮੈਨੂੰ ਕਹਿੰਦਾ ਵਾ ਕਿਹਾ ਸੀ, ਫਿਰ ਰਿਸ਼ਤੇਦਾਰੀ ਤਾਂ ਵਿਗੜਦੀ ਆ।
ਹਾਂ ਤੁਸੀਂ ਕਿਹਾ ਸੀ ਮੈਨੂੰ।
ਜਦੋਂ ਕੁੜੀਏ ਮੁੰਡਾ ਤੈਨੂੰ ਆਂਦਾ ਸੀ ਵੀ ਕਮੇਟੀ ਦੇ, ਤੂੰ ਉਹਨਾਂ ਦੀ ਜਿਹੜੀ ਬਾਕੀ ਨਹੀਂ ਕਰਦੀ ਉਹਨਾਂ ਕੋਲ ਨਾ ਲੈ, ਤੇ ਕੁੜੀਏ ਤੈਨੂੰ ਸ਼ਰਮ ਨਾ ਆਈ ਖਾਣ ਲੱਗੀ ਨੂੰ?
ਭਾਜੀ ਭਾਜੀ ਇਹ ਤੈਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਨਾ, ਤੁਹਾਡੇ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ, ਮੈਂ ਸਗਾ ਭਰਾ ਹਾਂ ਇਹਦਾ।
ਮੰਮੀ ਜੀ ਮੈਂ ਤੁਹਾਡੇ ਕਹਿਣ ਤੋਂ ਪਹਿਲਾਂ ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਰਿਸ਼ਤੇਦਾਰੀ ਤਾਂ ਖਰਾਬ ਹੁੰਦੀ ਹੈ, ਲੋਕੀ ਇੱਕ ਦੂਜੇ ਦੇ ਕੰਨਾਂ 'ਚ ਗੱਲਾਂ ਕਰਦੇ ਫਿਰ ਰਿਸ਼ਤੇਦਾਰ ਵੀ ਉਹਨਾਂ ਸਾਡੇ ਪੈਸੇ ਮਾਰ ਲਏ ਜਾਂ ਕਿੱਦਾਂ, ਪੈਸੇ ਤੋਂ ਵਿਗੜਦੀ ਹੈ, ਜੇ ਕਿਸੇ ਨਾਲ ਕਹਿੰਦੇ ਵਿਗਾੜਨੀ ਹੈ ਨਾ ਤੇ ਪੈਸਾ ਦੇ ਦਿਓ ਉਹਨੂੰ।
ਨਹੀਂ ਭਾਜੀ, ਇਹਦੀ ਐਡੀ ਯਾਦਾਸ਼ਤ ਕਮਜ਼ੋਰ ਆ ਕਿ ਇਹਨੂੰ ਚੇਤਾ ਨਹੀਂ ਆਇਆ ਕਿ ਮੇਰੇ ਘਰ ਵਾਲੇ ਨੇ ਕੀ ਕਿਹਾ ਵਾ। ਮੈਨੂੰ ਹੁਣ ਇਹ ਦੱਸੋ ਵੀ ਮੈਂ ਪੈਸੇ ਕਿੱਥੋਂ ਲਵਾਂ? ਉਹ ਤਾਂ ਤੁਹਾਨੂੰ ਪਤਾ ਵਾ, ਮੇਰਾ ਘਰ ਵਾਲਾ ਮਰਨ ਤੱਕ ਗਿਆ ਵਾ, ਸਾਡਾ ਸਾਰਾ ਘਰ ਉੱਜੜ ਚੱਲਿਆ ਸੀ।
ਉਹ ਪਰ ਪਰ ਜਦੋਂ ਮੈਂ ਇਹਨੂੰ ਕਹਿੰਦਾ ਨਾ ਤੇ ਇਹਨੂੰ ਗੁੱਸਾ ਲੱਗਦਾ ਵਾ, ਇਹਦਾ ਦਿਮਾਗ ਨਹੀਂ ਕੰਮ ਕਰਦਾ, ਇਹ ਆ ਕੇ ਮੇਰੇ ਗੱਲ ਪੈਂਦੀ ਫੇਰੀ। ਮੈਂ ਉਹ ਤਾਂ ਤੁਹਾਡਾ ਆਪਣਾ ਖੂਨ ਹੈ, ਤੇਰਾ ਮਾਂ ਪਿਓ ਆ, ਤੇਰਾ ਭਰਾ ਵਾ, ਤੈਨੂੰ ਇੰਨੀ ਤੇ ਚਾਹੀਦੀ ਹੈ ਨਾ।
ਇਹਨੂੰ ਤੇ ਸ਼ਰਮ ਹੀ ਹੈ ਨਹੀਂ, ਇਹਦੀਆਂ ਤੇ ਰੈ ਵਾਗਾਂ ਹੋਈਆਂ, ਇਹਨੇ ਤੇ ਸਾਡੀ ਨਾਲ ਇਹ ਵੀ ਵਿਗਾੜ ਦਿੱਤੀ ਆ।
ਬੋਲ ਪਾ ਹੁਣ, ਮੋਮ ਬਣ ਕੇ ਬੈਠੀ ਆ ਭਾਜੀ ਦੇ ਸਾਹਮਣੇ, ਬੋਲਦੀ ਕਿਉਂ ਨਹੀਂ ਹੁਣ?
ਹੁਣ ਲਾਚੀਆਂ ਪਾਏਂਗੀ ਮੂੰਹ 'ਚ।
ਬੋਲ ਕੁਛ। ਉਦੋਂ ਪੈਸੇ ਲੈਣ ਵਾਰੀ ਤੇ ਬੜੀ ਤੇਰੀ ਜ਼ਬਾਨ ਪਟਰ ਪਟਰ ਚੱਲਦੀ ਸੀ।
ਤੁਹਾਨੂੰ ਪਤਾ ਹੈ ਕਿੰਨ- ਕਿੰਨੇ ਘਾਟੇ ਪੈ ਗਏ ਸੀ ਤੇ ਮੈਂ ਕਿੱਥੋਂ ਦੇਣੀ ਸੀ ਇਹਨਾਂ ਨੂੰ ਕਮੇਟੀ?
ਚਲੋ ਮੈਂ
ਮੈਂ
ਤੇ ਘਾਟਾ ਸਾਰਾ ਸਾਡੇ ਤੇ ਹੀ ਕੱਢਣਾ ਸੀ।
ਮੈਂ ਉਦੋਂ ਕਿਹਾ ਵੀ ਉਹਨਾਂ ਦੀ ਕਮੇਟੀ ਬੰਦ ਕਰ ਦੇ।
ਤੇ ਮ- ਘਾਟਾ ਪੈ ਗਿਆ ਉਹ ਤੇ ਤੁਹਾਨੂੰ ਪਤਾ ਨਾ ਕਿ ਝੂਠ ਥੋੜੀ ਬੋਲਦੀ ਪਈ ਮੈਂ।
ਇੱਧਰ ਮੇਰੇ ਨਾਲ ਨਜ਼ਰਾਂ ਮਿਲਾ ਕੇ ਗੱਲ ਕਰ, ਮੈਂ ਤੈਨੂੰ ਦੱਸਾਂ। ਮੇਰੀ ਗੱਲ ਸੁਣ ਲੈ, ਰਿਸ਼ਤੇਦਾਰੀ ਦਾ ਲਿਹਾਜ਼ ਭਾਜੀ ਇਹਨੇ ਨਹੀਂ ਜੇ ਰੱਖਿਆ ਤੇ ਹੁਣ ਮੇਰੇ ਕੋਲ ਵੀ ਨਹੀਂ ਜੇ ਰਹਿਣਾ।
ਤੇ ਭਾਬ
ਇਹਨੂੰ ਕਹੋ ਬੰਦੇ ਦੀ ਤਰ੍ਹਾਂ ਸਾਡੇ ਪੈਸੇ ਦੇ ਦੇ। ਬੋਲ ਪਾ ਗੁਰਪ੍ਰੀਤ ਹੁਣ ਕੁਝ, ਹੁਣ ਚੁੱਪ ਕਾਹਤੋਂ ਬੈਠੀ ਆ? ਦੱਸ ਉਹਨਾਂ ਨੂੰ ਕੀ ਗੱਲ ਹੋਈ ਆ।
ਬੋਲਦੀ ਆ ਮੈਂ ਕਿ ਚੁੱਪ ਰਵਾਂਗੀ? ਮੇਰੇ ਮਨ 'ਚ ਚੋਰ ਤੇ ਨਹੀਂ ਹੈਗਾ ਜਿਹੜਾ ਮੈਂ ਚੁੱਪ ਰਵਾਂਗੀ। ਸੱਚਾਈ ਤਾਂ ਤੇਰੀ ਹੈ। ਤੇਰੀ ਸੱਚਾਈਆਂ ਮੈਂ ਸਾਰੀਆਂ ਦੱਸਦੀ ਹਾਂ ਆਪਣੇ ਭਰਾ ਸਾਹਮਣੇ ਸਾਰੀ ਪੋਲ ਖੋਲਦੀ ਹਾਂ ਤੇਰੀ।
ਮੇਰੀ ਸਚਾਈ?
ਹਾਂ।
ਐਸੀ ਮੇਰੀ ਕਿਹੜੀ ਸਚਾਈ ਆ? ਬੋਲ ਉਹਨਾਂ ਦੇ ਸਾਹਮਣੇ, ਬੈਠੇ ਆ ਨਾ ਸਾਹਮਣੇ, ਬੋਲ।
ਬੈਠੇ ਆ ਮੈਨੂੰ ਕਿਹਦਾ ਡਰ ਹੈ? ਭਾਵੇਂ ਮੇਰੀ ਮਾਂ ਸਾਹਮਣੇ ਮੇਰਾ ਭਰਾ ਸਾਹਮਣੇ ਮੇਰਾ ਘਰ ਵਾਲਾ ਸਾਹਮਣੇ ਮੈਨੂੰ ਕਿਸੇ ਦਾ ਡਰ ਡੁਰ ਨਹੀਂ ਹੈਗਾ।
ਹਾਂ ਤੇ ਬੋਲ ਫਿਰ, ਬੋਲ।
ਹਾਂ, ਤੇ ਮੈਂ ਸੱਚ ਹੀ ਬੋਲਾਂਗੀ। ਵੀਰੇ ਇਹ ਪਤਾ ਕੀ ਕਰਦੀ ਰਹੀ ਹੈ? ਵਹੁਟੀ ਤੇ ਤੁਹਾਡੀ ਹੈ। ਤਾਂ ਕਰਕੇ ਮੈਂ ਸੋਚਿਆ ਕਿ ਫਾਲਤੂ ਖਰਚੇ ਇੰਨੇ ਖਰਚੇ ਇੰਨੇ ਕੀਤੇ ਜਦ ਕਿ ਮੈਂ ਇਹਨੂੰ ਸਮਝਾਇਆ ਸੀ ਕਿ ਮੇਰੀ ਕਮੇਟੀ ਵੀ ਬੰਦ ਮੇਰੀ ਕਿੱਟੀ ਵੀ ਬੰਦ ਹੈ। ਘਰ ਦੱਸ ਦਿੰਦੀ ਮੈਂ ਆਪਣੇ ਭਰਾ ਨੂੰ। ਕਹਿੰਦੀ ਨਹੀਂ ਭਰਾ ਨਾਲ ਕੋਈ ਗੱਲ ਨਾ ਕਰੀਂ ਤੁਹਾਡੇ ਕੋਲ ਵੀ ਲੈਂਦੀ ਰਹੀ ਆਪਣੇ ਹੋਟਲਾਂ 'ਚ ਜਾਂਦੀ ਰਹੀ ਉੱਥੇ ਟਿੱਪਾਂ ਦਿੰਦੀ ਰਹੀ ਇਹਦੀਆਂ ਨੇ ਦੋ ਦੋ ਹਜ਼ਾਰ ਟਿੱਪ ਹਜ਼ਾਰ ਹਜ਼ਾਰ ਟਿੱਪ ਉਹ ਵੱਡੀਆਂ ਮੈਡਮਾਂ ਸਾਹਮਣੇ ਆਪਣੀ ਸ਼ੇਖੀ ਵਿਖਾਉਂਦੀ ਰਹੀ ਹੈ।
ਗੁਰਪ੍ਰੀਤ ਸੱਚ ਬੋਲ, ਤੈਨੂੰ ਮੈਂ ਕਹਿਤਾ ਈ ਆ, ਝੂਠ ਬੋਲਣਾ ਛੱਡ ਦੇ।
ਸੱਚ ਹੀ ਬੋਲਦੀ ਪਈ ਆ ਇਹ ਸ਼ੇਖੀਆਂ ਵਿਖਾਉਂਦੀ ਰਹੀ ਉਹਨੇ ਨਾ ਮੇਰੇ ਨਾਲ ਮੇਰੀ ਫਰੈਂਡ ਨੇ ਇੰਨਾ ਮਹਿੰਗਾ ਸੂਟ ਪਾਇਆ ਮੈਨੂੰ ਜ਼ਬਰਦਸਤੀ ਲੈ ਕੇ ਗਈ ਕਹਿੰਦੀ ਉਹਦੇ ਨਾਲ ਦਾ ਹੀ ਸੂਟ ਮੈਂ ਲੈਣਾ ਮੈਂ। ਇੰਨਾ ਮਹਿੰਗਾ ਸੋ- ਸੋਚੋ ਅਸੀਂ ਲੈ ਸਕਦੇ ਇੰਨੇ ਮਹਿੰਗੇ ਨਹੀਂ ਨਾ ਲੈ ਸਕਦੇ। ਕਿਸੇ ਦਾ ਮੂੰਹ ਲਾਲ ਵੇਖ ਕੇ ਆਪਣੇ ਮੂੰਹ ਤੇ ਚਪੇੜ ਮਾਰਦੀ ਹੈ।
ਸੋਨੂੰ ਪੁੱਤ ਮੇਰੀ ਸੁਣ ਗੱਲ, ਇਹਦੀਆਂ ਗੱਲਾਂ 'ਚ ਨਾ ਆ, ਇਹ ਬੜੀਆਂ ਹੇਰਾ ਫੇਰੀਆਂ ਕਰਦੀ, ਸਾਡੇ ਨਾਲ ਕੀਤੀਆਂ, ਤੇਰੇ ਨਾਲ ਵੀ ਕਰਦੀਆਂ ਈ ਇਹਨੇ।
ਉਹ ਮਾਤਾ ਕੀ ਹੋ ਗਿਆ? ਮੈਂ ਹੇਰਾ ਫੇਰੀਆਂ ਕਰਦੀ ਆ ਤੇਰੀ ਨੂੰਹ ਹੇਰਾ ਫੇਰੀਆਂ ਕਰਦੀ ਹੈ। ਮੇਰੇ ਵੱਲੋਂ ਕਮੇਟੀ ਬੰਦ ਹੈ। ਜਦ ਕਿ ਮੈਨੂੰ ਕਿਹਾ ਵੀ ਹੈ ਵੀਰੇ ਮੈਂ ਕਿਹੜੇ ਪੈਸੇ ਲਏ? ਮੈਂ ਤਾਂ ਕੋਈ ਪੈਸਾ ਲਈਆਂ ਨਹੀਂ ਹੈ। ਤਿੰਨ ਚਾਰ ਹੀ ਕਿਸ਼ਤਾਂ ਲਈਆਂ ਮੈਂ। ਉਸ ਤੋਂ ਬਾਅਦ ਇਹ ਭਾਬੀ ਦੀ ਜੇਬ 'ਚ ਆਂਦੇ ਮੈਨੂੰ ਤਾਂ ਪਤਾ ਹੀ ਨਹੀਂ ਤੂੰ ਦਿੰਦਾ ਪਿਆ ਕਮੇਟੀ ਕਿ ਨਹੀਂ ਦਿੰਦਾ ਪਿਆ।
ਗੁਰਪ੍ਰੀਤ ਹਟ ਜਾ, ਨਾ ਝੂਠ ਬੋਲੀ ਜਾ, ਰੱਬ ਤੋਂ ਡਰ ਮਾਸਾ ਵੀ ਤੂੰ ਕੀ ਬੋਲਣ ਡਈ ਆ। ਇੱਕ ਇੱਕ ਪੈਸਾ ਰਣਜੀਤ ਮੈਂ ਇਹਨੂੰ ਦਿੰਦੀ ਰਹੀ ਆ ਤੇ ਇਹਨੇ ਖਾਧੇ ਜੇ। ਇਹ ਐਂਡ ਤੇ ਆਂਦੀ ਸੀ ਵੀ ਤੈਨੂੰ ਮੈਂ ਪੂਰਾ ਪੰਜ ਲੱਖ ਦਊਂਗੀ ਤੇ ਐਂਡ ਤੇ ਇਹਨੇ ਮੈਨੂੰ ਕੋਈ ਪੈਸਾ ਨਹੀਂ ਲਿਆ ਹੈਗਾ।
5 ਲੱਖ 5 ਲੱਖ ਜਦ ਮੇਰੇ ਕੋਲ ਪਹੁੰਚਿਆ ਹੀ ਨਹੀਂ ਤੇਰਾ ਤੇ ਮੈਂ ਕਿੱਥੋਂ ਦੇਣਾ ਆਪਣੇ ਪੱਲਿਓਂ ਦੇਣਾ ਮੈਂ 5 ਲੱਖ ਇਹ ਇਹ ਮੋਲਾਂ 'ਚ ਜਾਂਦੀ ਰਹੀ ਵੀਰੇ ਮੋਲਾਂ 'ਚ ਜਾਂਦੀ ਰਹੀ ਉੱਥੇ 10 10 ਵੀਹ ਵੀਹ ਹਜ਼ਾਰ ਦੇ ਚਸ਼ਮੇ ਗੋਗਲਾ ਕਹਿੰਦੀ ਆਹ ਗੋਗਲ ਮੈਂ ਨਵੀਂ ਲਈ ਪਤਾ ਤੇ ਹੈਗਾ ਨਹੀਂ ਗੋਗਲ ਆਹ ਕਾਲਾ ਚਸ਼ਮਾ ਨਾ ਮਹਿੰਗਾ ਲਿਆ ਹੀ ਵੀਹ ਵੀਹ ਹਜ਼ਾਰ ਦੇ ਮੈਨੂੰ ਫੋਟੋਆਂ ਖਿੱਚ ਖਿੱਚ ਕੇ ਸੈਲਫੀਆਂ ਭੇਜਦੀ ਰਹੀ ਹੈ
ਸਾਰੇ ਪੈਸੇ ਤੈਨੂੰ ਪਹੁੰਚੇ ਆ ਐਂਡ ਦੇ ਮਹੀਨੇ ਤੱਕ। ਮੇਰੀ ਗੱਲ ਸੁਣ ਲਾ,
ਤੇ ਕਿੱਟੀਆਂ ਦਾ ਕੀ ਹੋਇਆ ਫਿਰ? ਜਿਹੜੇ ਕਿੱਟੀਆਂ ਪਾਈਆਂ ਵਾ।
ਕਿੱਟੀ ਉਹ ਮੇਰੇ ਵੱਲੋਂ ਭਰਾ ਬੰਦ ਹੈ ਮੇਰੇ ਵੱਲੋਂ ਤਾਂ ਬੰਦ ਹੀ ਸੀ
ਮੇਰੀ ਗੱਲ ਸੁਣ ਰਣਜੀਤ, ਤੁਹਾਨੂੰ ਪਤਾ ਦੋ ਚਾਰ ਹਜ਼ਾਰ ਮੈਂ ਵੱਧ ਲੈਣੀ ਸੀ ਨਾ ਤੁਹਾਡੇ ਪੈਸੇ ਚੋਂ, ਮੈਂ ਉਹਨਾਂ ਚੀਜ਼ਾਂ ਦੀ ਸਾਰੀ ਸ਼ੋਪਿੰਗ ਕਰਦੀ ਰਹੀ ਸੀ।
ਹਾਂ
ਜਿਹੜੇ ਕਿੱਟੀ ਦੇ ਪੈਸੇ ਸੀ ਉਹ ਇਹਨੂੰ ਮੈਂ ਸਾਰੇ ਦਿੰਦੀ ਰਹੀ ਆ ਐਂਡ ਦੇ ਮਹੀਨੇ ਤੱਕ।
ਪਰ ਮੈਨੂੰ ਪਤਾ ਪਰ ਮੈਨੂੰ ਪਤਾ 25 25000 ਰੁਪਏ ਲੈਂਦੀ ਰਹੀ ਕਿੱਟੀ ਦਾ ਤੁਹਾਡੇ ਕੋਲ ਪਾਉਂਦੀ ਰਹੀ ਇਹਨੇ ਮੈਨੂੰ ਖੁਦ ਕਿਹਾ ਸੀਗਾ।
ਹਾਂ ਹਾਏ ਮੈਂ ਮਰ ਜਾ ਪੱਚੀ ਪੱਚੀ ਹਜ਼ਾਰ ਤੋਂ ਮੇਰੇ ਭਰਾ ਕੋਲ ਲੈਂਦੀ ਰਹੀ ਆ
ਉਹਨਾਂ ਨੂੰ ਪਤਾ ਵਾ ਵੀ ਵਾਧੂ ਪੈਸੇ ਲੈਂਦੀ ਰਹੀ, ਉਹ ਖਰਚ ਕਰਦੀ ਰਹੀ ਆ ਮੈਂ। ਮੈਂ ਕਿੱਟੀ ਦੇ ਪੈਸੇ ਤੈਨੂੰ ਪੂਰੇ ਦਿੱਤੇ ਆ।
ਹਾਏ ਵੇਖ ਮੇਰਾ ਨਾਂ ਭਰਾ ਲਾ ਕੇ ਵੇਖ ਲੈ ਤੈਨੂੰ ਲੈ ਕੇ ਤੇਰੇ ਕੋਲ ਲੈਂਦੀ ਰਹੀ ਆ ਮਾਤਾ ਵੇਖ ਲੈ
ਮੰਮੀ ਇਸੇ ਕਰਕੇ ਇਸੇ ਕਰਕੇ ਮੈਂ ਕਹਿੰਦਾ ਵੀ ਆ ਰਿਸ਼ਤੇਦਾਰੀਆਂ ਵਿੱਚ ਕਿੱਟੀਆਂ ਕੁੱਟੀਆਂ ਦਾ ਪੰਗਾ ਨਾ ਲੈ। ਉਹਨਾਂ ਦੀ ਕਮੇਟੀਆਂ ਬੰਦ ਕਰ ਦੇ।
ਅ-
ਮੈਨੂੰ ਪਤਾ ਸੀ ਆਹ ਕੰਮ ਹੋਣਾ ਹੋਣਾ ਇੱਕ ਦਿਨ ਰੌਲਾ ਪੈਣਾ ਹੀ ਪੈਣਾ ਵਾ।
ਤੇ ਭਾਜੀ ਜਿੱਦਣ ਸ਼ੁਰੂ ਕੀਤੀ ਉਦਣ ਬੰਦ ਕਰਾਉਣੀ ਸੀ ਨਾ, ਲੋਕਾਂ ਦੇ ਕਾਹਤੋਂ ਖਾ ਗਈ ਫਿਰ?
ਅ ਮੈਂ ਕਿਹੜੇ ਖਾਦੇ ਮੈਂ ਕਿਸੇ ਦੇ ਵੀ ਪੈਸੇ ਕਿਹੜੇ ਖਾਦੇ ਕਿਹੜੇ ਲੋਕਾਂ ਦੇ ਖਾ ਗਈ ਮੈਂ ਪੈਸੇ
ਮੇਰੀ ਗੱਲ ਸੁਣ ਲੈ ਗੁਰਪ੍ਰੀਤ, ਅਸੀਂ ਰਿਸ਼ਤੇਦਾਰੀ ਦਾ ਲਿਹਾਜ਼ ਕਰਨ ਡਏ ਆ ਤੇ ਤੂੰ ਵੀ ਕਰ ਲਾ, ਚੰਗੀ ਰਹੇਂਗੀ।
ਮੈਂ ਵੀ ਲਿਹਾਜ਼ ਹੀ ਕਰਦੀ ਪਈ ਆ ਆਪਣੇ ਫਾਲਤੂ ਖਰਚੇ ਸਾਹਮਣੇ ਆਂਦੇ ਉਲਟਾ ਮੇਰੇ ਪੈਸੇ ਨੇ ਦੇਣੇ ਹੀ।
ਗੁਰਪ੍ਰੀਤ ਮੇਰੀ ਗੱਲ ਸੁਣ ਇਹ ਤਾਂ ਗੱਲ ਤਾਂ ਸਹੀ ਆ ਪਰ ਜਿਹੜੀ ਇਹਦੀ ਸਹੇਲੀ ਆ ਉਹਦੇ 5 ਲੱਖ ਦਾ ਕੀ ਬਣਿਆ? ਉਹਦੀਆਂ ਕਿਸ਼ਤਾਂ ਕਿੱਥੇ ਗਈਆਂ?
ਹਾਏ, ਸਹੇਲੀ ਦੇ ਪੈਸੇ ਮੈਂ ਤੇ ਉਹਨਾਂ ਦੇ ਕਦੋਂ ਦੇ ਬੰਦ ਕਰਾਤੀ ਕਮੇਟੀ। ਜਦ ਮੇਰੀ ਕਮੇਟੀ ਬੰਦ ਹੋ ਗਈ ਹੈ, ਮੈਂ ਭਾਬੀ ਨੂੰ ਵੀ ਕਹਿਤਾ ਤੇ ਇਹਨਾਂ ਕੋ ਵੀ ਨਹੀਂ ਮੈਂ ਲਏ, ਤੇ ਉਹਦੀ ਸਹੇਲੀ ਕੋ ਕਿੱਥੋਂ ਪੈਸੇ ਲੈਣੇ ਮੈਂ?
ਪਰ ਉਹ ਤਾਂ ਕਹਿੰਦੀ ਮੈਂ ਕਿਸ਼ਤਾਂ ਦਿੰਦੀਆਂ ਹੀ ਪੂਰੀਆਂ ਤੈਨੂੰ।
ਇੱਕ ਮਿੰਟ ਰਣਜੀਤ।
ਕਿਹਨੂੰ ਦਿੰਦੀ ਰਹੀ? ਪੁੱਛਾਓ ਕਿਹਨੂੰ ਦਿੰਦੀ ਰਹੀ? ਮੇਰੇ ਕੋਲ ਤੇ ਨਹੀਂ ਆਈਆਂ।
ਗੁਰਪ੍ਰੀਤ ਆ ਕਪਲ ਕਪਲ ਕਰਨਾ ਨਾ ਬੰਦ ਕਰ ਦੇ।
ਮੈਂ
ਸੱਚ ਬੋਲ ਵੀ ਸੱਚ ਕੀ ਆ। ਉਹਦੇ ਵੀ ਪੈਸੇ ਖਾ ਗਈ ਜੇ ਰਣਜੀਤ ਤੇ ਮੇਰੇ ਵੀ ਖਾ ਗਈ ਜੇ। ਇਹਨੂੰ ਪੁੱਛ ਲਓ, ਮੂੰਹ ਤੇ ਬੈਠੀ ਆ ਭਾਜੀ, ਪੁੱਛੋ ਇਹਨੂੰ।
ਵੀਰੇ ਮੈਂ ਸੱਚੀ ਬੋਲਦੀ ਵੀ ਆ, ਤੁਸੀਂ ਯਕੀਨ ਨਹੀਂ ਤੁਹਾਨੂੰ ਆਉਂਦਾ, ਮੈਂ ਕੀ ਕਰਾਂ, ਮੈਂ ਸੱਚੀ ਬੋਲਦੀ ਵੀ, ਮੈਂ ਕੋਈ ਪੈਸਾ ਨਹੀਂ ਖਾਦਾ
ਬਸ।
ਨੀ ਕੁੜੀਆ ਮੇਰੀ ਸੁਣ ਗੱਲ, ਰੌਲਾ ਨਾ ਇੰਨਾ ਪਾ।
ਕਿਸੇ ਹੂੰ।
ਤੂੰ ਅਜੇ ਕੱਲ ਮੇਰੇ ਕੋਲ ਸਾਰੀ ਸੱਚਾਈ ਬੋਲ ਕੇ ਆਈ ਆ ਵੀ ਮੈਂ ਕ- ਕਮੇਟੀ ਦੇਣੀ ਕਿੱਟੀ ਦੀ, ਹੁਣ ਕਿਤਨਾ ਝੂਠ ਮਾਰਦੀ ਤੂੰ?
ਉਹ ਮਾਤਾ ਕਿਹੜੀ ਸਚਾਈ, ਕਿਹੜੀ ਸਚਾਈ ਬੋਲ ਕੇ ਆਈ ਮੈਂ?
ਨੀ ਤੂੰ ਸਾਰਾ ਝੂਠ ਹੀ ਮਾਰਦੀ ਆ।
ਗੁਰਪ੍ਰੀਤ ਭਾਜੀ ਸਾਹਮਣੇ ਸੱਚੀ ਨਾ ਬਣ, ਨਾ ਬਣ। ਜਿਹੜੇ ਪੈਸੇ ਖਾਦੇ ਆ ਨਾ, 10 ਲੱਖ ਰੁਪਈਆ ਤੇਰੇ ਕੋਲ ਲੈਣਾ ਹੀ ਅਸੀਂ, ਮੈਂ ਤੈਨੂੰ ਦੱਸਾਂ।
ਹਾਏ, ਇੰਨਾ ਵੱਡਾ ਇਲਜ਼ਾਮ ਲਾਈ ਜਾਂਦੇ ਆਪਣੀ ਧੀ ਤੇ 10 ਲੱਖ ਦਾ, ਇੰਨਾ ਵੱਡਾ ਇਲਜ਼ਾਮ ਲਾਈ ਜਾਂਦੇ ਪਏ ਹੋ।
ਇਲਜ਼ਾਮ ਨਹੀਂ ਲਾਉਂਦੀ ਮੈਂ, ਸੱਚੀਆਂ ਗੱਲਾਂ ਨਹੀਂ ਜਿਹੜੀ ਤੂੰ ਮੈਨੂੰ ਕਹਿ ਕੇ ਆਈ ਆ।
ਮੈਂ ਮੈਂ ਸਭ ਕੁਝ ਕਿਸ਼ਤ ਕਮੇਟੀ ਸਭ ਬੰਦ ਕਰਤੀ ਸੀ ਮੰਮੀ, ਤੁਸੀਂ ਯਕੀਨ ਕਿਉਂ ਨਹੀਂ ਕਰਦੇ? ਆਹ ਵੇਖ ਲਓ, ਆਹ ਦੀਪਕ ਮੇਰੇ ਸਾਹਮਣੇ ਮੱਥੇ ਲੱਗਦਾ ਈ ਏ।
ਬੰਦ ਹੀ ਕਰਨੀ। ਮੇਰੀ ਗੱਲ ਸੁਣ ਗੁਰਪ੍ਰੀਤ, ਐਂਡ ਤੱਕ ਤੂੰ ਲੈ ਲਈਆਂ, ਬਾਅਦ ਚ ਸਾਡੀਆਂ ਦਿੱਤੀਆਂ ਨਹੀਂ ਤੇ ਬੰਦ ਹੀ ਕਰਨੀਆਂ ਸੀ ਜਦੋਂ ਤੂੰ ਹਜਮ ਕਰ ਗਈ ਸਾਰੀਆਂ, ਬੰਦ ਹੀ ਆ।
ਮੈਂ
ਭਾਜੀ ਦੱਸੋ ਸਾਡੇ ਪੈਸੇ ਕੌਣ
ਨੀ ਆਹੋ।
ਭਾਜੀ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਇੱਥੇ ਇਹਦੇ ਨਾਲ ਗੱਲ ਪੈਣ ਆ ਗਏ ਜੇ ਤੇ ਤੁਸੀਂ ਆਪਣੀ ਵਹੁਟੀ ਨੂੰ ਕਦੇ ਪੁੱਛਿਆ ਵੀ ਕੀ ਬਣਿਆ ਕੀ ਨਹੀਂ ਬਣਿਆ ਕਮੇਟੀਆਂ ਦਾ ਹੈ?
ਦਊਗਾ?
ਜੇ ਤੁਹਾਨੂੰ ਉਹ
ਤੁਸੀਂ ਆਪਣੀ ਵਹੁਟੀ ਨੂੰ ਪੁੱਛਿਆ ਕਦੀ ਵੀ ਕਮੇਟੀਆਂ ਪਾਈਆਂ ਤੇ ਟਾਈਮ ਸਿਰ ਸਭ ਨੂੰ ਦਿੱਤੀਆਂ ਕਿ ਨਹੀਂ ਦਿੱਤੀਆਂ? ਇਹ ਪੁੱਛਿਆ ਕਦੀ?
ਮੈਂ ਭਾਈ ਨਾਲ ਗੱਲ ਕਰਨ ਡਿਆ ਮੈਂ ਭਾਈ ਨਾਲ ਗੱਲ ਕਰਨ ਡਿਆ ਭਾਈ ਵੀ ਦੱਸੋ ਹੈ? ਤੁਹਾਨੂੰ ਆਪਣੀ ਭੈਣ ਤੇ ਨਹੀਂ ਯਕੀਨ ਹੈ ਤੇ ਆਪਣੀ ਵਹੁਟੀ ਤੇ ਯਕੀਨ ਹੈ ਤੁਹਾਨੂੰ। ਪਹਿਲਾਂ ਉਹਦੇ ਨਾਲ ਸਲਾਹ ਕੀਤੀ ਵੀ ਕਿੱਥੇ ਗਈਆਂ ਕੀ ਕੀਤਾ ਵਾ?
ਝੂਠ ਤੇ ਝੂਠ, ਝੂਠ ਤੇ ਝੂਠ ਤੂੰ ਬੋਲੀ ਜਾਣ ਡਈ ਦਵਾ ਦਵ।
ਵੀਰੇ ਉਦੋਂ ਤੁਸੀਂ ਮੈਨੂੰ ਕਿਹਾ ਸੀ ਬੰਦ ਕਰ ਦੇ, ਮੈਂ ਬੰਦ ਹੀ ਕਰ ਰਹੀ ਹਾਂ। ਭਾਬੀ ਨੇ ਨਹੀਂ ਕਰ ਦੱਸਿਆ, ਮੇਰਾ ਕੀ ਕਸੂਰ, ਭਰਾ ਕੋ ਲੈ ਕੇ ਖਾਂਦੀ ਰਹੀ ਪੈਸੇ।
ਤਾਈਓ ਭਾਈ ਮੈਂ ਪੁੱਛਣ ਡਿਆ ਵਾਂ ਵੀ
ਆਹੋ
ਭਾਜੀ ਨੂੰ ਮੈਂ ਪੁੱਛਿਆ ਨਾ ਹੋਵੇ ਤੇ ਇਸੇ ਗੱਲ ਤੇ ਸਾਡੇ ਘਰ ਨਿੱਤ ਕਲੇਸ਼ ਪੈਂਦਾ ਵਾ।
ਦੱਸੋ।
ਕਿਉਂ ਨਹੀਂ ਪੁੱਛਿਆ ਮੈਂ? ਤੇ ਗੱਲ ਹਾਰ ਕੇ ਕਿੱਥੇ ਨਿਕਲਦੀ ਆ? ਗੱਲ ਪਹੁੰਚਦੀ ਇਹਦੇ ਤੱਕ ਹੀ ਆ।
ਮੇਰੇ ਤੇ ਇਲਜ਼ਾਮ ਮੈਨੂੰ ਪਤਾ ਹੀ ਨਹੀਂ ਕੀ ਕਾਲੇ ਮਾਲੇ ਕਰਦੇ ਨਾ ਮੇਰੇ ਤੇ ਲਾਈ ਜਾਂਦੇ ਵੇ।
ਹੁਣ ਦੱਸ ਸ਼ੰਮੀ ਆ ਕੀ ਆਂਦੀ ਆ, ਸੱਚੀਆਂ ਗੱਲਾਂ ਦੱਸ।
ਮਗਰਮੱਛ ਵਾਲੇ ਅੱਥਰੂ ਸੁੱਟਣੇ ਬੰਦ ਕਰ ਤੇ ਪੁਆਇੰਟ ਤੇ ਆ, ਪੈਸੇ ਕਿੱਦਾਂ ਦੇਂਗੀ? ਭਾਜੀ ਬੋਲੋ, ਸਾਡੇ ਪੈਸੇ ਕਿੱਦਾਂ ਦਓਗੇ?